ਆਲਮੋਸਟ ਆਲਮੋਸਟ ਸਾਰੀਆਂ ਬਿਮਾਰੀਆਂ ਨੂੰ ਇਹ ਕਵਰ ਕਰਦੀ ਹੈ।
ਦੋ ਮਹੀਨੇ ਤੋਂ ਮੈਂ ਵਰਤ ਰਿਹਾ, ਉਹਦਾ ਮੈਨੂੰ ਇੰਨਾ ਵਧੀਆ ਰਿਜ਼ਲਟ ਬਣਿਆ ਕਿ ਹੁਣ ਮੇਰੀਆਂ ਗੋਲੀਆਂ ਵੀ ਬੰਦ ਹੋ ਗਈਆਂ ਤੇ ਰਾਤ ਨੂੰ ਨੀਂਦ ਵੀ ਬੜੀ ਵਧੀਆ ਆਉਂਦੀ ਹੈ, ਕੋਈ ਪ੍ਰੋਬਲਮ ਨਹੀਂ।
ਮੈਨੂੰ ਸ਼ੂਗਰ, ਬਲੱਡ ਪ੍ਰੈਸ਼ਰ ਹੈ ਜੀ।
ਤੇ ਹੁਣ ਠੀਕ ਹੈ?
ਹਾਂਜੀ, ਹੁਣ ਅੱਗੇ ਨਾਲੋਂ ਫਰਕ ਹੈ ਜੀ।
ਮੈਨੂੰ ਵੀ ਸਾਹ ਸੂਹ ਚੜਦਾ ਸੀ, ਕਮਜ਼ੋਰੀ ਸੀ।
ਅੱਛਾ, ਸਾਹ ਚੜਦਾ ਸੀ।
ਹਾਂਜੀ, ਕਈਆਂ ਤੋਂ ਦਵਾਈ ਲੈਂਦਾ ਕੋਈ ਫਰਕ ਨਹੀਂ, ਤੇ ਫਿਰ ਐਵੇਂ ਪਤਾ ਲੱਗਿਆ ਬਾਹਰੋਂ ਵੀ ਆਹ ਦਵਾਈ ਦੇਖ ਲਓ, ਫਿਰ ਇਹ ਲੈਣ ਲੱਗਿਆ, ਹੁਣ ਕੋਈ ਕੋਈ ਫਰਕ ਹੈਗਾ।
ਕਿ ਇਹਦੇ ਨਾਲ ਥਕਾਨ ਕਮ ਹੁੰਦੀ ਹੈ, ਐਨਰਜੀ ਬੂਸਟ ਹੁੰਦੀ ਹੈ, ਐਨਰਜੈਟਿਕ ਫੀਲ ਹੁੰਦਾ ਬਹੁਤ ਜ਼ਿਆਦਾ।
ਮੈਨੂੰ ਵੀ ਹੇਅਰ ਫਾਲ ਦੀ ਬਹੁਤ ਪ੍ਰੋਬਲਮ ਸੀ। ਜਦੋਂ ਦਾ ਮੈਂ ਇਹਨੂੰ ਯੂਜ਼ ਕੀਤਾ ਤੇ ਹੁਣ ਮੈਨੂੰ ਹੇਅਰ ਫਾਲ ਦੀ ਕੋਈ ਪ੍ਰੋਬਲਮ ਨਹੀਂ ਹੈ। ਅ, ਹੁਣ ਗਰੋ- ਵਾਲਾਂ ਦੀ ਗਰੋਥ ਵੀ ਹੁੰਦੀ ਹੈ ਤੇ ਹੇਅਰ ਫਾਲ ਵੀ ਘਟ ਗਿਆ।
ਬਹੁਤ ਜ਼ਿਆਦਾ ਵਧੀਆ ਜੀ। ਜਦੋਂ ਦੇ ਮੈਂ ਲੈ ਰਿਹਾ ਵਾਂ, ਜਾਣੀ ਕਿ ਹੁਣ ਮੈਨੂੰ ਬਹੁਤ ਜ਼ਿਆਦਾ ਫਰਕ ਆ।
ਲਿਵਰ 'ਚ ਜੇ ਤੁਹਾਡੇ ਪ੍ਰੋਬਲਮ ਹੈਗੀ ਆ, ਸਵੈਲਿੰਗ ਹੈਗੀ ਆ ਜਾਂ ਜ਼ਖਮ ਹੈਗੇ ਆ, ਤੁਹਾਨੂੰ ਡਾਇਬੀਟੀਜ਼ ਹੈ, ਜਿਹੜੇ ਆਪਣੇ ਬਜ਼ੁਰਗ ਕਹਿੰਦੇ ਸੀ ਹਲਦੀ ਜ਼ਖਮਾਂ ਨੂੰ ਚੁੱਕਦੀ ਹੈ, ਇਹਦਾ ਐਗਜ਼ੈਕਟਲੀ ਉਹੀ ਕੰਮ ਹੈ।
ਇਹਨੂੰ ਮੈਂ ਜਦੋਂ ਡੇਲੀ ਆਪਣੀ ਰੂਟੀਨ ਦੇ ਵਿੱਚ ਲੈਣਾ ਸ਼ੁਰੂ ਕੀਤਾ, ਸਕਿਨ ਵਾਸਤੇ ਬਹੁਤ ਵਧੀਆ ਹੈ ਔਰ ਮੈਂ ਐਕਚੁਅਲੀ ਪ੍ਰੋਪਰ ਫਿੱਟ ਵੀ ਹਾਂ ਹੁਣ, ਜੋ ਮੈਨੂੰ ਪਹਿਲਾਂ ਨਹੀਂ ਲੱਗਦਾ ਸੀ।
ਤੁਹਾਡਾ ਹੌਟ ਸੈਲਿੰਗ ਵੀ ਇਹੀ ਪ੍ਰੋਡਕਟ?
ਬਿਲਕੁਲ ਹੌਟ ਸੈਲਿੰਗ ਹੈਗਾ ਪ੍ਰੋਡਕਟ ਸਾਡਾ, ਮਤਲਬ ਕਿ ਬੱਚੇ ਲਾਈਕ ਕਰਦੇ ਆ, ਬਜ਼ੁਰਗ ਲਾਈਕ ਕਰਦੇ ਆ ਇਹਨਾਂ ਨੂੰ, ਮਾਵਾਂ ਲਾਈਕ ਕਰਦੀਆਂ ਵਾ, ਹਰ ਬੰਦਾ ਲਾਈਕ, ਈਵਨ ਕਿ ਸ਼ਰਾਬ ਪੀਣ ਵਾਲਾ ਬੰਦਾ ਵੀ ਇਹਨੂੰ ਲਾਈਕ ਕਰਦਾ ਵਾ।
ਦੇਖੋ, ਧਿਆਨ ਨਾਲ ਦੇਖੋ, ਇਹਦੀ ਘੁਲਦਾ ਕਿਵੇਂ ਹੈ। ਇਵੇਂ ਹੀ ਤੁਹਾਡੀ ਬਾਡੀ 'ਚ ਅੰਦਰ ਜਾ ਕੇ ਸਰੀਰ ਦੇ ਜਿਹੜਾ ਖੂਨ ਦਾ ਸੈੱਲ ਹੈ, ਉਹਦੇ ਵਿੱਚ ਜਿੱਥੇ ਟਾਰਗੇਟ ਟਿਸ਼ੂ, ਜਿੱਥੇ ਜਾਣਾ ਚਾਹੀਦੀ ਮੈਡੀਸਨ ਜਾਣੀ ਚਾਹੀਦੀ ਹੈ, ਉੱਥੇ ਜਾਂਦੀ ਹੈ ਇਹ ਦਵਾਈ।
ਕਦੋਂ ਤੋਂ ਇਹ ਡ੍ਰੌਪਸ ਲੈ ਰਹੇ ਹੋ ਤੁਸੀਂ?
ਇੱਕ ਮਹੀਨੇ ਤੋਂ ਜ਼ਿਆਦਾ ਹੋ ਗਿਆ।
ਤੇ ਸਰੀਰ ਦੇ ਵਿੱਚ ਫਰਕ ਕਿੰਨਾ ਕੁ ਹੈ?
ਅੱਗੇ ਨਾਲ ਫਰਕ ਆ, ਨੀਂਦ ਵੀ ਘੱਟ ਆਉਂਦੀ ਸੀ, ਨਾਲ ਲੱਗੀ।
ਕਦੋਂ ਤੋਂ ਇਹ ਤੁਸੀਂ ਗੁੱਡ ਸ਼ਾਟ ਦੇ ਡ੍ਰੌਪਸ ਲੈ ਰਹੇ ਹੋ ਆਪਣੀ ਡਾਈਟ ਦੇ ਵਿੱਚ?
ਡੇਢ ਮਹੀਨਾ ਹੋ ਗਿਆ। ਤੋਂ ਡਰਿੰਕਸ ਵਗੈਰਾ ਵਗੈਰਾ ਕਰ ਦਾਂਗਾ ਤੇ ਸਵੇਰ ਜਦੋਂ ਉੱਠ ਦਾਂਗਾ ਤੇ ਥੋੜਾ ਚੱਕਰ ਜਿਹਾ ਹੁੰਦੇ ਸੀਗੇ, ਉਹਦੇ ਨਾਲ ਇਹ ਦਵਾਈ ਖਾਣ ਨਾਲ ਥੋੜਾ ਫਰਕ ਪਿਆ ਵਾ।
ਆਪਣੇ ਸਿਰ ਦੇ ਬਾਲ ਤੋਂ ਲੈ ਕੇ ਪੈਰ ਦੇ ਨਹੁੰ ਤੱਕ, ਤੁਹਾਨੂੰ ਅੱਖਾਂ ਦੀ ਪ੍ਰੋਬਲਮ ਹੈ, ਤੁਸੀਂ ਗੁੱਡ ਸ਼ਾਟ ਲੈ ਸਕਦੇ ਹੋ। ਤੁਹਾਨੂੰ ਬਾਲ ਝੜਦੇ ਆ, ਤੁਸੀਂ ਗੁੱਡ ਸ਼ਾਟ ਲੈ ਸਕਦੇ ਹੋ। ਸਕਿਨ ਦੀ ਪ੍ਰੋਬਲਮ ਹੈ, ਐਕਨੀ ਦੀ ਪ੍ਰੋਬਲਮ ਹੈ, ਤੁਹਾਡੇ ਮੂਡ ਚੇਂਜਸ ਹੈ, ਕੁਝ ਡਾਇਬੀਟੀਜ਼ ਹੈ, ਹਾਰਟ ਦੀ ਪ੍ਰੋਬਲਮ ਹੈ, ਹਰ ਚੀਜ਼ ਦੇ ਵਿੱਚ ਇਹ ਤੁਹਾਨੂੰ ਹੈਲਪ ਕਰਦੀ ਹੈ।
ਕਹਿੰਦੇ ਹਲਦੀ ਨੂੰ ਸੰਜੀਵਨੀ ਬੂਟੀ ਦਾ ਦੂਸਰਾ ਰੂਪ ਮੰਨਿਆ ਜਾਂਦਾ ਹੈ, ਕਿਉਂਕਿ ਹਲਦੀ ਇੱਕ ਐਂਟੀਬਾਇਓਟਿਕ ਇੱਦਾਂ ਦੀ ਹੈ ਜੋ ਕਿ ਹਰੇਕ ਬਿਮਾਰੀਆਂ ਦਾ ਤੋੜ ਹੈ। ਅੱਜ ਅਸੀਂ ਤੁਹਾਨੂੰ ਇਹੀ ਇੱਕ ਹਲਦੀ ਦਾ ਸਬਸਟੀਟਿਊਟ ਲੈ ਕੇ ਆਏ ਹਾਂ, ਜਿਸ ਨੂੰ ਕਹਿੰਦੇ ਨੇ ਜੀ ਗੁੱਡ ਸ਼ਾਟ, ਤੇ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਰਕੂਮਿਨ, ਜੋ ਕਿ ਹਲਦੀ ਦੇ ਵਿੱਚ ਸਿਰਫ ਤਿੰਨ ਪਰਸੈਂਟ ਪਾਇਆ ਜਾਂਦਾ, ਪਰ ਇਸ ਸ਼ਾਟ ਦੇ ਵਿੱਚ ਤੁਹਾਨੂੰ ਪੂਰੇ ਪਿਓਰ ਤਰੀਕੇ ਦੇ ਨਾਲ ਕਰਕੂਮਿਨ ਮਿਲ ਜਾਏਗਾ। ਸਟ੍ਰੀਮਲਾਈਨ ਦਾ ਇਹ ਦਾਅਵਾ ਹੈ ਕਿ ਜੇ ਸਾਡਾ ਕੋਈ ਇਹ ਸ਼ਾਟ ਲੈ ਲੈਂਦਾ ਹੈ ਤਾਂ ਬਿਮਾਰੀਆਂ ਨੂੰ ਗੁੱਡ ਬਾਏ ਕਰ ਦਿੰਦਾ ਉਹ ਬੰਦਾ। ਤੇ ਗੱਲਬਾਤ ਕਰਦੇ ਹਾਂ ਇੱਥੇ ਦੇ ਲੋਕਾਂ ਦੇ ਨਾਲ ਕਿ ਐਕਚੁਅਲ ਦੇ ਵਿੱਚ ਇਸ ਦੇ ਵਿੱਚ ਜਾਦੂ ਕੀ ਹੈ, ਜੋ ਕਿ ਅ, ਲੋਕੀ ਇੱਥੇ ਬੈਠੇ ਨੇ ਰਿਵਿਊ ਦੱਸਣਗੇ ਕਿ ਮਿੰਟਾਂ ਸਕਿੰਟਾਂ ਦੇ ਵਿੱਚ ਕਹਿੰਦੇ ਅ, ਇਹ ਅਸਰ ਕਰਨਾ ਸ਼ੁਰੂ ਕਰ ਦਿੰਦਾ। ਆਹ ਜਿਹੜੇ ਡ੍ਰੌਪਸ ਨੇ, ਤੁਸੀਂ ਦੁੱਧ ਚ ਪਾ ਕੇ ਪੀਂਦੇ ਹੋ?
ਦੁੱਧ 'ਚ ਪਾ ਕੇ ਪੀਂਦੇ ਆ।
ਤੇ ਕਦੋਂ ਤੋਂ ਇਹ ਡ੍ਰੌਪਸ ਲੈ ਰਹੇ ਹੋ ਤੁਸੀਂ?
ਇੱਕ ਮਹੀਨੇ ਤੋਂ ਜ਼ਿਆਦਾ ਹੋ ਗਿਆ।
ਤੇ ਸਰੀਰ ਦੇ ਵਿੱਚ ਫਰਕ ਕਿੰਨਾ ਕੁ ਹੈ?
ਅੱਗੇ ਨਾਲ ਫਰਕ ਆ, ਨੀਂਦ ਵੀ ਘੱਟ ਆਉਂਦੀ ਸੀ, ਨਾਲ ਲੱਗੀ।
ਅੱਛਾ, ਨੀਂਦ ਆਉਣ ਲੱਗ ਪਈ।
ਤੇ ਅੱਗੇ ਦਵਾਈਆਂ ਵਗੈਰਾ ਖਾਂਦੇ ਸੀਗੇ ਨੀਂਦ ਦੀਆਂ?
ਹਾਂ, ਮੈਨੂੰ ਪਹਿਲਾਂ ਹਾਰਟ ਦਾ ਆਪਰੇਸ਼ਨ ਹੋਇਆ, ਮਸ਼ੀਨ ਪਾਈ ਹੈ।
ਅੱਛਾ, ਤਾਂ ਵੀ?
ਪੇਸ ਮਾਰਕਰ।
ਅੱਛਾ।
ਉਹ ਮੈਂ ਸੰਨ ਸੋਲਾਂ ਚ ਪਾਈ ਸੀ।
ਅੱਛਾ।
ਸਤੰਬਰ ਦੇ ਮਹੀਨੇ ਚ।
ਅੱਛਾ।
ਉਹ ਤੋਂ ਮੈਂ ਉਹ ਵੀ ਦਵਾਈ ਨਾਲ ਖਾਂਦਾ।
ਓਕੇ।
ਜਿਹੜੇ ਆਪਣੇ ਡੀਐਮਸੀ ਵਾਲੇ ਨੇ ਲਿਖ ਕੇ ਦਿੱਤੀ ਹੈ।
ਅੱਛਾ ਜੀ।
ਵੀ ਲਾਗਾ ਨਹੀਂ ਪਾਉਣਾ।
ਅੱਛਾ।
ਤੇ ਘਿਓ ਨਹੀਂ ਖਾਣਾ।
ਹੂੰ, ਤੇ ਨਾਲ ਇਹ ਵੀ ਲੈਂਦੇ ਹੋ?
ਨੂਣ ਵੀ ਖਾਣਾ, ਇਹ ਵੀ ਖਾਂਦਾ।
ਹੂੰ।
ਵੀ ਆਪਦਾ ਸਰੀਰ ਦਾ ਹੀ ਖਾਈ ਚੱਲੋ ਤੇ ਆਰਾਮ ਨਾਲ ਬੈਠੋ, ਕੋਈ ਮਨ ਤੇ ਅਸਰ ਨਹੀਂ ਲੈਣਾ।
ਹੂੰ। ਹੂੰ। ਹੂੰ, ਘਰ ਦੇ ਵਿੱਚ ਸਾਰੇ ਲੈਂਦੇ ਨੇ ਇਹ?
ਹੈ ਜੀ।
ਘਰ ਦੇ ਵਿੱਚ ਸਾਰੇ ਲੈਂਦੇ ਨੇ ਇਹ?
ਦੋ ਤਿੰਨ ਹੈਗੇ ਬੱਚੇ, ਨਾਲ ਨਾਲ ਪੀ ਲੈਂਦੇ ਬਸ।
ਕਿਆ ਬਾਤ ਹੈ। ਤੇ ਬੱਚਿਆਂ ਦੀ ਕਹਿੰਦੇ ਹੱਡੀਆਂ ਵੀ ਸਟਰੋਂਗ ਕਰਦਾ ਹੀ ਹੈ ਇਹ ਡ੍ਰੌਪਸ।
ਹਾਂ, ਉਹ ਠੀਕ ਹੈ, ਹਾਂ ਠੀਕ ਹੈ।
ਇਹੀ ਇਸ ਬਾਰੇ ਗੱਲ ਕਰਾਂਗੇ ਬਾਪੂ ਜੀ ਨਾਲ। ਅ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਅ, ਇਹ ਜਿਹੜੇ ਗੁੱਡ ਸ਼ਾਟ ਦੇ ਡ੍ਰੌਪਸ ਹੈ, ਇਹ ਤੁਸੀਂ ਕਦੋਂ ਤੋਂ ਲੈ ਰਹੇ ਹੋ?
ਇੱਕ ਮਹੀਨੇ ਤੋਂ ਲੈ ਰਿਹਾ ਜੀ।
ਅੱਛਾ ਜੀ, ਤੇ ਕੀ ਦਿੱਕਤ ਕੀ ਸੀ ਆਪਾਂ ਨੂੰ?
ਮੈਨੂੰ ਸ਼ੂਗਰ, ਬਲੱਡ ਪ੍ਰੈਸ਼ਰ ਹੈ ਜੀ।
ਤੇ ਹੁਣ ਠੀਕ ਹੈ?
ਹਾਂਜੀ, ਹੁਣ ਅੱਗੇ ਨਾਲੋਂ ਫਰਕ ਹੈ ਜੀ।
ਅੱਛਾ, ਤੇ ਇਹਨੂੰ ਤੁਸੀਂ ਦਿਨ ਦੇ ਵਿੱਚ ਕਿੰਨੀ ਵਾਰ ਅ, ਲੈ ਲੈਂਦੇ ਹੋ?
ਦੋ ਤਿੰਨ ਵਾਰੀ ਲੈ ਲਈ।
ਅੱਛਾ, ਮਤਲਬ ਜਿੰਨੀ ਵਾਰ ਦੁੱਧ ਪੀਣਾ, ਡ੍ਰੌਪਸ ਉਹਦੇ ਵਿੱਚ ਪਾ ਹੀ ਲੈਣੀ ਹੈ।
ਹਾਂਜੀ ਹਾਂਜੀ, ਪਾ ਕੇ ਲਈ।
ਤੇ ਫਰਕ ਕਹਿੰਦੇ ਦਵਾਈਆਂ ਛੱਡ ਦਿੱਤੀਆਂ ਸਾਰੀਆਂ?
ਨਹੀਂ, ਸਾਰੀਆਂ ਅਜੇ ਛੱਡੀਆਂ ਤਾਂ ਨਹੀਂ ਜੀ।
ਹੂੰ।
ਥੋੜੀਆਂ ਲਈ ਜਾਂਦੇ ਹਾਂ, ਅੱਗੇ ਨਾਲੋਂ ਫਰਕ ਹੈ।
ਅੱਛਾ, ਤੇ ਕੀ ਲੱਗਦਾ ਅੱਗੇ ਅੱਗੇ ਸਾਰੀਆਂ ਦਵਾਈਆਂ ਨੂੰ ਬਾਏ ਬਾਏ ਕਹਿ ਦੇਣੀ?
ਹਾਂਜੀ, ਅੱਗੇ ਤਾਂ ਸਾਰੀਆਂ ਹੀ ਲਈ ਦੀਆਂ ਸੀ, ਹੁਣ ਵਿੱਚੋਂ ਅੱਧੀਆਂ ਕੁ ਦਵਾਈਆਂ ਘੱਟ ਲਈ ਦੀ।
ਕਿਆ ਬਾਤ ਹੈ। ਚਲੋ ਠੀਕ ਹੈ ਬਾਪੂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅ, ਕਿਵੇਂ ਹੋ?
ਠੀਕ ਹੈ ਜੀ।
ਕਦੋਂ ਤੋਂ ਇਹ ਤੁਸੀਂ ਗੁੱਡ ਸ਼ਾਟ ਦੇ ਡ੍ਰੌਪਸ ਲੈ ਰਹੇ ਹੋ ਆਪਣੀ ਡਾਈਟ ਦੇ ਵਿੱਚ?
ਡੇਢ ਮਹੀਨਾ ਹੋ ਗਿਆ ਜੀ।
ਡੇਢ ਮਹੀਨਾ?
ਹਾਂਜੀ।
ਤੇ ਫਰਕ ਕੀ ਆਇਆ?
ਫਰਕ ਹੈਗਾ, ਥੋੜੀ ਸਰੀਰ ਤੇ ਫੁਰਤੀ ਹੈਗੀ ਹੈ।
ਸਰੀਰ 'ਚ ਫੁਰਤੀ ਹੈ?
ਹਾਂਜੀ।
ਵੈਸੇ-
ਜਿਵੇਂ ਪਹਿਲਾਂ ਬਹਿ ਕੇ ਉੱਠਦਾ ਸੀਗਾ ਤਾਂ ਥੋੜੀ ਚੱਕਰ ਜਿਹੇ ਆਉਂਦੇ ਸੀਗੇ।
ਜੀ।
ਤੇ ਉਹਦੇ ਨਾਲ ਜਦੋਂ ਡਰਿੰਕਸ ਵਗੈਰਾ ਵਗੈਰਾ ਕਰ ਦਾਂਗਾ ਤੇ ਸਵੇਰ ਜਦੋਂ ਉੱਠਦਾਂਗਾ ਤੇ ਥੋੜਾ ਚੱਕਰ ਜਿਹੇ ਆਉਂਦੇ ਸੀਗੇ, ਉਹਦੇ ਨਾਲ ਇਹ ਦਵਾਈ ਖਾਣ ਨਾਲ ਥੋੜਾ ਫਰਕ ਪਿਆ ਵਾ।
ਹੂੰ ਹੂੰ ਅੱਛਾ।
ਹਾਂਜੀ।
ਅ, ਪਹਿਲਾਂ ਕੋਈ ਦਿੱਕਤ ਸੀਗੀ ਤੁਹਾਨੂੰ?
ਪਹਿਲਾਂ ਦਿੱਕਤ ਸੀਗੀ ਜੀ, ਮਤਲਬ ਜਿਵੇਂ ਮਤਲਬ ਕਿ ਰਾਤ ਨੂੰ ਦਾਰੂ ਪੀ ਲੈਣੀ ਤੇ ਸਵੇਰ ਉੱਠਣਾ ਚੱਕਰ ਜਿਹੇ ਆਉਣੇ ਜਾਂ ਮਤਲਬ ਬਹਿ ਜਾਣਾ ਤਾਂ ਉੱਠਿਆ ਨਹੀਂ ਜਾਣਾ।
ਹੂੰ ਹੂੰ
ਤੇ ਉਹਦੀ ਪ੍ਰੋਬਲਮ ਸੀਗੀ, ਹੁਣ ਠੀਕ ਆ ਮੈਂ।
ਅੱਛਾ, ਤੇ ਹੁਣ ਅ, ਸਵੇਰੇ ਸਹੀ ਉੱਠਦੇ ਹੋ ਤੁਸੀਂ?
ਹਾਂਜੀ, ਹੁਣ ਮਤਲਬ ਕਿ ਦੁੱਧ ਤੇ ਮਤਲਬ ਪਾ ਕੇ ਇਹਨੂੰ ਪੀਂਦਾ ਗਾ।
ਕਹਿ ਸਕਦੇ ਆ ਕਿ ਤਾਕਤ ਦਿੰਦੇ ਨੇ।
ਤਾਕਤ ਤਾਕਤ ਦਿੰਦਾ ਜੀ ਦਵਾਈ, ਮਤਲਬ ਫਾਇਦੇਮੰਦ ਆ।
ਹੂੰ
ਠੀਕ ਆ, ਬਾਕੀ ਕੰਪਨੀ ਜੋ ਮਤਲਬ ਕਿ ਕਹੀ ਜਾਵੇ, ਆਪਾਂ ਨੂੰ ਠੀਕ ਹੈ ਜੀ।
ਹੂੰ ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਕੀ ਦਿੱਕਤ ਕੀ ਸੀ ਆਪਾਂ ਨੂੰ?
ਮੈਂ ਬਲੱਡ ਪ੍ਰੈਸ਼ਰ ਦਾ ਮਰੀਜ਼ ਸੀ ਜੀ।
ਠੀਕ ਹੈ।
ਦੋ ਗੋਲੀਆਂ ਮੈਂ ਰੋਜ਼ਾਨਾ ਖਾਂਦਾ ਸੀ।
ਠੀਕ ਹੈ।
ਤੇ ਮੈਨੂੰ ਕਿਸੇ ਨੇ ਦੱਸਿਆ ਵੀ ਤੂੰ ਗੁੱਡ ਜਿਹੜੀ ਸ਼ਾਟ ਹੈ ਉਹ ਯੂਜ਼ ਕਰੋ।
ਹੂੰ
ਫਿਰ ਮੈਂ ਉਹ ਲਿਆਂਦੀ, ਉਹ ਦੋ ਮਹੀਨੇ ਤੋਂ ਮੈਂ ਵਰਤ ਰਿਹਾ।
ਹੂੰ
ਉਹਦਾ ਮੈਨੂੰ ਇੰਨਾ ਵਧੀਆ ਰਿਜ਼ਲਟ ਬਣਿਆ ਕਿ ਹੁਣ ਮੇਰੀਆਂ ਗੋਲੀਆਂ ਵੀ ਬੰਦ ਹੋ ਗਈਆਂ ਤੇ ਰਾਤ ਨੂੰ ਨੀਂਦ ਵੀ ਬੜੀ ਵਧੀਆ ਆਉਂਦੀ ਹੈ।
ਹੂੰ ਹੂੰ ਹੂੰ।
ਕੋਈ ਪ੍ਰੋਬਲਮ ਨਹੀਂ ਹੈ।
ਹੁਣ ਕੋਈ ਗੋਲੀ ਨਹੀਂ ਖਾਂਦੇ?
ਨਾ ਜੀ, ਕੋਈ ਪ੍ਰੋਬਲਮ ਨਹੀਂ।
ਸਿਰਫ ਗੁੱਡ ਸ਼ਾਟ ਤੇ ਡ੍ਰੌਪਸ।
ਗੁੱਡ ਸ਼ਾਟ ਨਾਲ ਮੇਰੀਆਂ ਦੋ ਗੋਲੀਆਂ ਵੀ ਛੁੱਟ ਗਈਆਂ।
ਕੀ ਬਾਤ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਐ ਤਾਂ ਨਹੀਂ ਕਿ ਕੈਮਰਾ ਦੇਖ ਕੇ ਬੋਲਦੇ ਪਏ ਹੋ ਕਿ ਸੱਚ ਹੈ?
ਨਹੀਂ ਨਹੀਂ ਜੀ ਨਹੀਂ, ਮੈਨੂੰ ਕਿਹੜਾ ਵੀ ਇਹ, ਮੈਂ ਤਾਂ ਸਹੀ ਗੱਲ ਜਿਹੜੀ ਆਪਦੇ ਨੇ ਯੂ ਵਰਤੀ ਹੈ ਉਹ ਦੱਸ ਰਿਹਾ ਤੁਹਾਨੂੰ।
ਕੀ ਬਾਤ ਹੈ।
ਹਾਂਜੀ ਹਾਂਜੀ।
ਤੇ ਹੁਣ ਕੋਈ ਗੋਲੀ ਨਹੀਂ ਖਾਂਦੇ?
ਨਹੀਂ ਜੀ, ਹੁਣ ਕੋਈ ਗੋਲੀ ਨਹੀਂ ਖਾਂਦੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੋ?
ਹਾਂਜੀ।
ਅ, ਕੀ ਦਿੱਕਤ ਕੀ ਅ, ਸੀਗੀ ਆਪਾਂ ਨੂੰ?
ਮੈਨੂੰ ਤਾਂ
ਅੱਗੇ ਸਰੀਰ ਕੰਬਦਾ ਸੀਗਾ ਦਾਰੂ ਪੀਣ ਨਾਲ।
ਹੂੰ। ਹੂੰ।
ਜਿੰਨਾ ਚਿਰ ਇਹ ਪੀਣਾ ਵਾ ਆਰਾਮ ਰਹਿੰਦਾ ਵਾ।
ਹੂੰ। ਹੂੰ।
ਨਹੀਂ ਉਸ ਤੋਂ ਬਾਅਦ ਫੇਰ ਕੰਬਣ ਲੱਗ ਜਾਂਦਾ।
ਅੱਛਾ।
ਹਾਂ।
ਤੇ ਹੁਣ ਇਹ ਡ੍ਰੌਪ ਦੁੱਧ ਚ ਪਾ ਕੇ ਰੋਜ਼ ਪੀਂਦੇ ਹੋ?
ਹਾਂਜੀ।
ਤੇ ਸਰੀਰ ਚ ਕਮਜ਼ੋਰੀ ਘੱਟ, ਮਤਲਬ ਅੱਗੇ ਨਾਲੋਂ ਸਹੀ ਹੋਇਆ ਸਰੀਰ?
ਹਾਂਜੀ। ਹਾਂ।
ਤਾਕਤ ਆਈ ਹੈ ਸਰੀਰ 'ਚ।
ਹਾਂਜੀ।
ਤੇ ਡਰਿੰਕ ਹਲੇ ਵੀ ਕਰਦੇ ਹੋ?
ਹਾਂ।
ਮਤਲਬ ਉਹ ਨਹੀਂ ਛੱਡਣੀ ਹੈ?
ਹੁਣ ਨਹੀਂ ਛੁੱਟਦੀ, ਹੁਣ ਕੀ ਕਰੀਏ, ਕੰਮ ਹੀ ਉਹੋ ਜਿਹਾ ਵਾ।
ਠੀਕ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅ, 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 ਇਹ ਇਹ ਡ੍ਰੌਪਸ ਤੁਸੀਂ ਵੀ ਲੈਂਦੇ ਹੋ?
ਹਾਂ ਜੀ।
ਅ, ਦਿਨ ਚ ਕਿੰਨੀ ਵਾਰ ਡ੍ਰੌਪਸ ਲੈ ਲੈਂਦੇ ਹੋ?
ਇਹ ਦੋ ਵਾਰੀ, ਦੋ ਵਾਰੀ।
ਦੋ ਵਾਰੀ।
ਸੁਬਾਹ ਸ਼ਾਮ।
ਤੇ ਦਿੱਕਤ ਕੀ ਸੀਗੀ?
ਮੈਨੂੰ ਵੀ ਸਾਹ ਸੂਹ ਚੜਦਾ ਸੀ, ਕਮਜ਼ੋਰੀ ਸੀ।
ਅੱਛਾ, ਸਾਹ ਚੜਦਾ ਸੀ।
ਹਾਂਜੀ।
ਤੇ ਹੁਣ ਦਿੱਕਤ ਘਟੀ ਹੈ?
ਇਹ ਫਿਰ ਜਦੋਂ ਮੈਂ ਕਈਆਂ ਤੋਂ ਦਵਾਈ ਲੈਂਦਾ, ਕੋਈ ਫਰਕ ਨਹੀਂ।
ਹੂੰ।
ਤੇ ਫਿਰ ਐਵੇਂ ਪਤਾ ਲੱਗਿਆ ਬਾਹਰੋਂ ਵੀ ਆਹ ਦਵਾਈ ਦੇਖ ਲਓ।
ਹੂੰ।
ਫਿਰ ਇਹ ਲੈਣ ਲੱਗਿਆ, ਹੁਣ ਕੁਛ ਕੁਛ ਫਰਕ ਹੈਗਾ।
ਹੂੰ।
ਹਾਂਜੀ।
ਤੇ ਹੁਣ ਸਾਹ ਦੀ ਦਿੱਕਤ ਤਾਂ ਨਹੀਂ ਹੈਗੀ?
ਨਹੀਂ, ਹੁਣ ਅੱਗੇ ਨਾਲੋਂ ਘੱਟ ਆ ਜੀ।
ਅੱਛਾ, ਕਿੰਨੀ ਦੇਰ ਹੋ ਗਈ ਆ ਦਵਾਈ ਲੈਂਦਿਆਂ ਨੂੰ?
ਵੀਹ ਕੁ ਦਿਨ ਹੋ ਗਏ।
ਅੱਛਾ, ਵੀਹ ਦਿਨਾਂ ਦੇ ਵਿੱਚ ਤੁਹਾਨੂੰ ਇਹਦੇ ਰਿਜ਼ਲਟ ਦਿਖਣ ਲੱਗ ਪਏ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਗੁੱਡ ਸ਼ਾਟ ਦੇ ਡ੍ਰੌਪਸ ਤੁਸੀਂ ਵੀ ਲੈਂਦੇ ਹੋ?
ਲੈਂਦੇ ਆ ਜੀ।
ਅ, ਦੁੱਧ ਚ ਪਾ ਕੇ ਰਾਤ ਨੂੰ ਪੀ ਕੇ ਹੀ ਸੌਂਦੇ ਹੋ?
ਹਾਂਜੀ ਹਾਂਜੀ।
ਤੇ ਕਿਵੇਂ ਦਾ ਲੱਗ ਰਿਹਾ ਡ੍ਰੌਪਸ ਲੈਣ ਤੋਂ ਬਾਅਦ?
ਠੀਕ, ਬਹੁਤ ਵਧੀਆ ਚੀਜ਼ ਹੈ, ਨੀਂਦ ਵੀ ਆਉਂਦੀ ਆ, ਸਭ ਕੁਝ ਠੀਕ ਹੈ ਜੀ।
ਅੱਛਾ, ਕੋਈ ਦਿੱਕਤ ਸੀ ਪਹਿਲਾਂ ਕੋਈ?
ਨਹੀਂ, ਪਹਿਲਾਂ ਮੈਨੂੰ ਕੋਈ ਦਿੱਕਤ ਨਹੀਂ ਸੀ, ਮਾੜੀ ਮੋਟੀ ਸੀ ਅੱਖਾਂ ਦਾ ਜਿਵੇਂ ਨਿਗਾਹ ਹੋ ਗਿਆ, ਨੀਂਦ ਨਾ ਆਉਣਾ, ਇਹੋ ਜਿਹੀਆਂ ਚੀਜ਼ਾਂ ਸੀਗੀਆਂ।
ਹੂੰ।
ਹਾਂਜੀ।
ਤੇ ਇਹਦੇ ਅ, ਦਵਾਈ ਆਹ ਡ੍ਰੌਪਸ ਲੈਣ ਦੇ ਨਾਲ ਤੁਹਾਨੂੰ ਵਧੀਆ ਫੀਲ ਹੋਣ ਲੱਗ ਸਤਿ ਸ਼੍ਰੀ ਅਕਾਲ ਜੀ।
ਹਾਂ, ਫਿਰ ਵਧੀਆ ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਤੁਸੀਂ ਵੀ ਗੁੱਡ ਸ਼ਾਟ ਦੇ ਡ੍ਰੌਪਸ ਲੈਂਦੇ ਹੋ?
ਹਾਂਜੀ, ਮਹੀਨਾ ਹੋ ਗਿਆ ਜੀ। ਮੇਰੇ ਬਹੁਤ ਜ਼ਿਆਦਾ ਦਰਦ ਰਹਿ ਰਿਹਾ ਸੀ ਪੇਟ 'ਚ ਤੇ ਉਹਦੇ ਕਰਕੇ ਹੁਣ ਫਰਕ ਪੈ ਗਿਆ।
ਹੂੰ। ਅੱਛਾ।
ਹਾਂਜੀ।
ਤੇ ਪਹਿਲਾਂ ਦਰਦ ਰਹਿੰਦੀ ਸੀ?
ਹਾਂਜੀ, ਬਹੁਤ ਜ਼ਿਆਦਾ ਬੁਰਾ ਹਾਲ ਸੀ।
ਅੱਛਾ, ਤੇ ਤੇ ਹੁਣ ਬੈਟਰ ਫੀਲ ਕਰ ਰਹੇ ਹੋ?
ਉਲਟੀਆਂ ਕਰਦਾ ਸੀ। ਹਾਂਜੀ। ਹਾਂਜੀ, ਬੈਟਰ ਫੀਲ ਕਰ ਰਿਹਾ।
ਰੈਕਮੈਂਡ ਕਰੋਗੇ ਦਰਸ਼ਕਾਂ ਨੂੰ ਕਿ ਗੁੱਡ ਸ਼ਾਟ ਦੇ ਡ੍ਰੌਪਸ ਲੈਣੇ ਚਾਹੀਦੇ?
ਹਾਂਜੀ, ਜ਼ਰੂਰ।
ਇੱਥੇ ਸਾਡੇ ਨਾਲ ਕਾਲਜ ਗੋਇੰਗ ਸਟੂਡੈਂਟਸ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਉਹ ਇੱਥੇ ਕੀ ਕਰ ਰਹੇ ਨੇ। ਕੋਈ ਵੱਡੀ ਏਜ ਦਾ ਬੱਚਾ ਤਾਂ ਬੰਦਾ ਤਾਂ ਦੇਖਿਆ ਕਿ ਹਾਂਜੀ ਅ, ਆਯੁਰਵੈਦਿਕ ਤੇ ਬਿਲੀਵ ਕਰ ਰਿਹਾ, ਯੰਗਸਟਰਸ ਵੀ ਬਿਲੀਵ ਕਰਦੇ ਨੇ, ਤਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਹੈਲੋ, ਕਿਵੇਂ ਹੋ?
ਵਧੀਆ, ਤੁਸੀਂ ਦੱਸੋ?
ਮੈਂ ਵੀ ਵਧੀਆ। ਆ ਤੁਹਾਡੇ ਹੱਥ ਦੇ ਵਿੱਚ ਗੁੱਡ ਸ਼ਾਟ ਦੇ ਡ੍ਰੌਪਸ ਕੀ ਕਰ ਰਹੇ?
ਇਹਦੀ ਐਡ ਦੇਖੀ ਸੀ ਮੈਂ ਫੇਸਬੁੱਕ ਤੇ। ਜਿਵੇਂ ਰੋਜ਼ ਕਾਲਜ ਜਾਣਾ ਹੁੰਦਾ ਹੈ, ਵਾਪਸ ਆ ਕੇ ਥਕਾਨ ਹੋ ਜਾਂਦੀ ਹੈ, ਮਨ ਨਹੀਂ ਲੱਗਦਾ, ਕਾਲਜ ਜਾਣ ਦਾ ਮਨ ਨਹੀਂ ਕਰਦਾ ਅਗਲੇ ਦਿਨ, ਜਾਂ ਕਾਲਜ ਦਾ ਕੰਮ ਜੋ ਹੁੰਦਾ ਉਹ ਪੈਂਡਿੰਗ ਰਹਿ ਜਾਂਦਾ। ਅਤੇ ਮੈਂ ਇਹਦੀ ਫੇਸਬੁੱਕ 'ਤੇ ਐਡ ਦੇਖੀ ਸੀ, ਮੈਂ ਰਿਵਿਊਜ਼ ਪੜ੍ਹੇ ਕਿ ਇਹਦੇ ਨਾਲ ਥਕਾਨ ਕਮ ਹੁੰਦੀ ਹੈ, ਐਨਰਜੀ ਬੂਸਟ ਹੁੰਦੀ ਹੈ, ਅਤੇ ਮੈਂ ਰਿਵਿਊਜ਼ ਵੀ ਚੰਗੇ ਸੀ ਤਾਂ ਮੈਂ ਔਡਰ ਕਰਕੇ ਦੇਖ ਲਿਆ। ਜਦੋਂ ਵੀ ਕਾਲਜ ਤੋਂ ਆਉਣਾ, ਦੁੱਧ ਦੇ ਨਾਲ ਇਹਦੀ ਚਾਰ ਪੰਜ ਡਰੋਪਸ ਪਾ ਲੈਂਦੀ ਹਾਂ ਅਤੇ ਚਾਰ ਪੰਜ ਦਿਨਾਂ 'ਚ ਹੀ ਮਤਲਬ ਉਹ ਥਕਾਨ ਮਤਲਬ ਕਮ ਹੋਣ ਲੱਗੀ, ਦੂਰ ਹੋ ਗਈ, ਐਨਰਜੈਟਿਕ ਫੀਲ ਹੁੰਦਾ ਬਹੁਤ ਜ਼ਿਆਦਾ ਅਤੇ ਹੈਪੀ ਮੂਡ ਹੁੰਦਾ ਅਤੇ ਆਪਾਂ ਫਿਰ ਕੰਮ ਕਰਨ ਨੂੰ ਮਨ ਕਰਦਾ।
ਹੂੰ। ਯੂਜੂਅਲੀ ਯੰਗਸਟਰਸ ਕੁਝ ਟੇਸਟੀ ਚੀਜ਼ ਲੱਭਦੇ ਆ, ਤਾਂ ਇਹ ਤਾਂ ਹਲਦੀ ਦਾ ਜਿਹੜਾ ਸਬਸਟੀਟਿਊਟ ਹੈ ਕਹਿ ਸਕਦੇ ਹਾਂ ਆਪਾਂ, ਤਾਂ ਉਹ ਤੁਹਾਨੂੰ ਟੇਸਟੀ ਲੱਗਦਾ?
ਹਾਂਜੀ, ਸਰਪ੍ਰਾਈਜ਼ਿੰਗਲੀ ਮੈਨੂੰ ਵੀ ਲੱਗਿਆ ਸੀ ਕਿ ਇਹ ਮਤਲਬ ਥੋੜ੍ਹਾ ਕੌੜਾ ਜਿਹਾ ਹੋਊਗਾ ਟੇਸਟ, ਬਟ ਇਹਦੇ ਵਿੱਚ ਇਲਾਇਚੀ ਦਾ ਟੇਸਟ ਆਉਂਦਾ ਅਤੇ ਮੈਨੂੰ ਉਹ ਕਦੇ ਵੀ ਮਤਲਬ ਉਹ ਨਹੀਂ ਲੱਗਿਆ ਕਿ ਮੈਂ ਕੁਛ ਗ ਮਤਲਬ ਹਲਦੀ ਖਾ ਰਹੀ ਹਾਂ।
ਹੂੰ। ਅੱਛਾ।
ਦੁੱਧ ਦੇ ਨਾਲ ਮੈਨੂੰ ਬੜਾ ਸਵਾਦ ਲੱਗਿਆ ਤੇ ਉਹ ਖਾਂਦੇ ਹੀ ਆ ਸਾਰੇ ਬੱਚੇ, ਮਿੱਠਾ ਪਾ ਲਦੇ ਆ ਤੇ ਜੋ ਤੁਸੀਂ ਚੀਨੀ ਪਾ ਲਓ, ਸ਼ੱਕਰ ਪਾ ਲਓ, ਤੁਹਾਡੇ ਤੇ ਹੈ, ਬਟ ਕੰਮ ਤਾਂ ਇਹਨੇ ਕਰਨਾ ਹੀ ਹੈ।
तो आप रेकमेंड कर रहे हो इस
ਹਾਂਜੀ ਹਾਂਜੀ, ਫॉर ਸ਼ੋਰ।
ਅ, ਅਗਲੇ ਸਟੂਡੈਂਟ ਕਹਿ ਸਕਦੇ ਹਾਂ, ਯੰਗਸਟਰ ਕੋਲ ਚੱਲਦੇ ਹਾਂ ਕਿ ਗੁੱਡ ਸ਼ਾਟ ਉਹਨਾਂ ਦੇ ਲਈ ਲਾਈਫ ਦੇ ਵਿੱਚ ਕੀ ਬਣ ਕੇ ਆਇਆ।
ਜਿਵੇਂ ਅੱਜ ਕੱਲ੍ਹ ਬਹੁਤ ਸਾਰੇ ਯੰਗਸਟਰਸ ਨੂੰ ਹੁੰਦੀ ਹੋਈ ਹੈ, ਮੈਨੂੰ ਵੀ ਹੇਅਰ ਫਾਲ ਦੀ ਬਹੁਤ ਪ੍ਰੋਬਲਮ ਸੀ। ਜਦੋਂ ਬਹੁਤ ਸਾਰੇ ਸ਼ੈਂਪੂ ਵੀ ਟਰਾਈ ਕਰਕੇ ਦੇਖੇ, ਕਦੇ ਕਿਸੇ ਡਰਮੈਟ ਕੋਲ ਜਾਓ, ਕਿਸੇ ਡਰਮੈਟ ਕੋਲ ਜਾਓ, ਕੋਈ ਬਹੁਤ ਸਾਰੇ ਸ਼ੈਂਪੂਸ ਵੀ ਟਰਾਈ ਕਰਕੇ ਦੇਖੇ, ਤਕੀਏ 'ਤੇ ਬਾਲ ਹੁੰਦੇ ਸੀ, ਵਾਸ਼ਰੂਮ 'ਚ ਬਾਲ ਹੁੰਦੇ ਸੀ, ਬਹੁਤ ਹੇਅਰ ਫਾਲ ਦੀ ਬਹੁਤ ਪ੍ਰੋਬਲਮ ਸੀ। ਘਰ ਦੀਆਂ ਰੈਮੇਡੀਜ਼ ਵੀ ਟਰਾਈ ਕੀਤੀਆਂ, ਪਰ ਉਹਦੇ ਨਾਲ ਬਾਲ ਹੋਰ ਡਰਾਈ ਹੋਣ ਲੱਗੇ, ਫਰੀਜ਼ੀ ਹੋਣ ਲੱਗੇ। ਤਾਂ ਮੈਨੂੰ ਸੁਜੈਸਟ ਕੀਤਾ ਗਿਆ ਗੁੱਡ ਸ਼ਾਟ। ਜਦ ਇਹ ਮੈਂ ਜਦੋਂ ਦਾ ਮੈਂ ਇਹਨੂੰ ਯੂਜ਼ ਕੀਤਾ, ਮੈਂ ਦੁੱਧ 'ਚ ਪਾ ਕੇ ਇਹਨੂੰ ਪੀਤਾ, ਸਵੇਰੇ ਵੀ ਅਤੇ ਸ਼ਾਮ ਨੂੰ ਵੀ, ਇੱਕ ਫੁੱਲ ਡਰੋਪਰ ਭਰ ਕੇ, ਅਤੇ ਹੁਣ ਮੈਨੂੰ ਹੇਅਰ ਫਾਲ ਦੀ ਕੋਈ ਪ੍ਰੋਬਲਮ ਨਹੀਂ ਹੈ। ਹੁਣ ਗਰੋ ਬਾਲਾਂ ਦੀ ਗਰੋਥ ਵੀ ਹੁੰਦੀ ਹੈ ਅਤੇ ਹੇਅਰ ਫਾਲ ਵੀ ਘੱਟ ਗਿਆ।
ਕਿਆ ਬਾਤ ਹੈ। ਤੇ ਕਾਲਜ ਕਹਿੰਦੇ ਜਾਂਦੇ ਆ ਬੱਚੇ, ਕਾਲਜ ਜਾਂਦੇ ਬੱਚੇ ਤਾਂ ਦੁੱਧ ਪੀਂਦੇ ਹੀ ਨਹੀਂ ਹੈਗੇ, ਕਿ ਮੰਮਾ ਨੇ ਲਿਆ ਕੇ ਦਿੱਤਾ ਤੇ ਪਹਿਲਾਂ ਦੋ ਤਿੰਨ ਵਾਰ ਡਾਂਟਿਆ, ਫੇਰ ਪੀਤਾ ਤੇ ਬਾਅਦ ਚ ਟੇਸਟੀ ਲੱਗਣ ਲੱਗ ਪਿਆ।
ਹਾਂਜੀ। ਪਹਿਲਾਂ ਮੈਨੂੰ ਵੀ ਸੀ ਕਿ ਮੈਂ ਨਹੀਂ ਲੈਣਾ, ਪਰ ਜਦੋਂ ਮੈਂ ਟਰਾਈ ਕੀਤਾ ਤਾਂ ਫਿਰ ਇਹਦੇ ਵਿੱਚ ਇਲਾਇਚੀ ਦਾ ਟੇਸਟ ਸੀਗਾ, ਦੁੱਧ 'ਚ ਪਾ ਕੇ ਬਹੁਤ ਸਵਾਦ ਲੱਗਦਾ। ਜਿਵੇਂ ਅੱਜ ਕੱਲ੍ਹ ਬੱਚੇ ਪੀਂਦੇ ਆ, ਬੋਰਨਵੀਟਾ ਵਗੈਰਾ ਪਾ ਕੇ ਪੀਂਦੇ ਆ, ਉਹ ਹੈਲਦੀ ਸਬਸਟੀਟਿਊਟ ਨਹੀਂ ਹੈ, ਪਰ ਇਹ ਹੈਲਦੀ ਸਬਸਟੀਟਿਊਟ ਹੈ। ਇਹਦਾ ਟੇਸਟ ਵੀ ਬਹੁਤ ਸਵਾਦ ਹੈ ਦੁੱਧ 'ਚ ਪਾ ਕੇ ਪੀਓ ਤਾਂ।
ਘਰ 'ਚ ਸਾਰੇ ਪੀਂਦੇ ਨੇ?
ਹਾਂਜੀ, ਘਰ 'ਚ ਸਾਰੇ ਪੀਂਦੇ ਨੇ, ਮੈਂ, ਮੇਰਾ ਭਰਾ, ਈਵਨ ਕਿ ਮੇਰੇ ਦਾਦੀ, ਸਾਰੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰੇ ਪੀ ਸਕਦੇ ਆ।
ਤਾਂ ਤੁਹਾਨੂੰ ਪਤਾ ਆ ਕਿ ਹਲਦੀ ਦੇ ਬੈਨੀਫਿਟ ਕੀ ਆ ਆਪਣੀ ਬਾਡੀ ਲਈ?
ਹਾਂਜੀ।
ਮੈਨੂੰ ਹੈਰਾਨੀ ਇਹ ਦੇਖ ਕੇ ਹੋ ਰਹੀ ਹੈ ਕਿ ਯੰਗਸਟਰਸ ਦੇ ਹੱਥ ਵਿੱਚ ਵੀ ਗੁੱਡ ਸ਼ਾਟ ਪਿਆ ਹੋਇਆ। ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ?
ਅ, ਹਾਂਜੀ, ਮੈਂ ਇਹਦੇ ਬਾਰੇ ਇਹ ਦੱਸਣਾ ਚਾਹੁੰਦੀ ਹਾਂ ਕਿ ਮੇਰਾ ਮਤਲਬ ਮੈਂ ਚੰਡੀਗੜ੍ਹ ਦੇ ਵਿੱਚ ਜੌਬ ਕਰਦੀ ਹਾਂ ਔਰ ਤੁਹਾਨੂੰ ਪਤਾ ਹੈ ਕਿ ਘਰ ਤੋਂ ਬਾਹਰ ਰਹਿਣਾ ਮਤਲਬ ਕਿ ਬਾਹਰਲਾ ਫੂਡ ਖਾਣਾ, ਔਰ ਚੰਡੀਗੜ੍ਹ 'ਚ ਜਿਵੇਂ ਜੌਬ ਕਰਨ ਤੇ ਵੀਕਐਂਡਸ ਤੇ ਪਾਰਟੀਆਂ ਵਗੈਰਾ ਕਰਦੇ ਰਹਿੰਦੇ ਆ, ਫਾਸਟ ਫੂਡ ਬਾਹਰਲਾ ਖਾਂਦੇ ਰਹਿੰਦੇ ਆ ਇੱਦਾਂ, ਇਸ ਕਰਕੇ ਮਤਲਬ ਮੇਰੇ ਫੇਸ ਤੇ ਪਿੰਪਲਸ, ਐਕਨੇ ਸਭ ਕੁਝ ਇਹ ਨਾਰਮਲ ਹੈ। ਫਾਸਟ ਫੂਡ ਆਪਣੇ ਨੂੰ ਪਤਾ ਆਪਣੇ ਲਈ ਹੈਲਦੀ ਨਹੀਂ ਹੁੰਦਾ, ਇਸ ਕਰਕੇ ਬਹੁਤ ਸਾਰੀਆਂ ਪ੍ਰੋਬਲਮਸ ਮੇਰੇ ਫੇਸ ਤੇ ਲੱਗ ਰਿਹਾ ਸੀ ਮੈਨੂੰ ਔਰ ਅ, ਇਸ ਕਰਕੇ ਵੀ ਮੈਨੂੰ ਅੱਛਾ ਨਹੀਂ ਲੱਗਦਾ ਸੀਗਾ ਕਿਉਂਕਿ ਪਿੰਪਲਸ ਵਗੈਰਾ ਬਹੁਤ ਮੇਰੇ ਫੇਸ ਤੇ ਰਹਿੰਦੇ ਸੀਗੇ। Then ਜਦੋਂ ਦਾ ਮੈਂ ਗੁੱਡ ਸ਼ੋਟ ਇੱਕ ਦਿਨ ਵੈਸੇ ਹੀ ਬੈਠੇ ਬੈਠੇ ਕਿ ਮੈਂ ਆਨਲਾਈਨ ਐਡ ਦੇਖੀ ਇਹਦੀ ਔਰ ਮੈਂ ਇਹਨੂੰ ਬਾਏ ਕੀਤਾ ਤੇ ਇਹਨੂੰ ਫਿਰ ਮੈਂ ਡੇਲੀ ਲੈਣਾ ਸ਼ੁਰੂ ਕੀਤਾ ਦੁੱਧ ਦੇ ਵਿੱਚ। ਅਦਰਵਾਈਜ਼ ਪਹਿਲਾਂ ਮੈਂ ਦੁੱਧ ਵੀ ਨਹੀਂ ਪੀਂਦੀ ਸੀਗੀ ਦੁੱਧ ਦੀ, ਕਿਉਂਕਿ ਸਮੈਲ ਨਹੀਂ ਕਿਸੇ ਨੂੰ ਇੰਨੀ ਵਧੀਆ ਲੱਗਦੀ, ਬਟ ਇਹਦਾ ਕੋਈ ਫਲੇਵਰ ਨਹੀਂ ਹੈ, ਬਹੁਤ ਅੱਛਾ ਇੱਕ ਨੈਚੁਰਲ ਟੇਸਟ ਹੈ। ਇਹਨੂੰ ਮੈਂ ਜਦੋਂ ਡੇਲੀ ਆਪਣੀ ਰੂਟੀਨ ਦੇ ਵਿੱਚ ਲੈਣਾ ਸ਼ੁਰੂ ਕੀਤਾ, ਪਲੱਸ ਜਿਵੇਂ ਵੀਕਐਂਡਸ ਦੀ ਪਾਰਟੀ ਤੋਂ ਬਾਅਦ ਮੰਡੇ ਮਾਰਨਿੰਗ ਆਫਿਸ ਜਾਣਾ ਹੁੰਦਾ ਸੀਗਾ, ਬੜਾ ਬਹੁਤ ਲੋ ਫੀਲ ਹੁੰਦਾ ਸੀਗਾ, ਔਰ ਇਹ ਸਭ ਤੋਂ ਵਧੀਆ ਵਧੀਆ ਇਮਿਊਨਿਟੀ ਬੂਸਟਰ ਹੈ, ਇਮਿਊਨਿਟੀ ਲਈ ਬਹੁਤ ਹੀ ਵਧੀਆ ਵਾ। ਮੰਡੇ ਜਾਣ ਦੇ ਵਿੱਚ ਇੰਨਾ ਆਪਣੇ ਆਪ ਨੂੰ ਲੋ ਫੀਲ ਹੁੰਦਾ ਸੀ, ਜਦੋਂ ਦਾ ਇਹ ਗੁੱਡ ਸ਼ਾਟ ਮੈਂ ਲੈਣਾ ਸ਼ੁਰੂ ਕੀਤਾ ਹੈ, ਉਹ ਬਿਲਕੁਲ ਹੀ ਦੂਰ ਹੋ ਗਿਆ। ਮਾਰਨਿੰਗ ਬੜੇ ਫਰੈਸ਼ ਹੋ ਕੇ ਮਤਲਬ ਮੈਂ ਆਫਿਸ ਆਪਣਾ ਕੰਮ ਕਰਦੀ ਹਾਂ ਸਾਰਾ, ਜਾਂਦੀ ਹਾਂ, ਕੋਈ ਥਕਾਵਟ ਫੀਲ ਨਹੀਂ ਹੁੰਦੀ ਔਰ ਮੈਨੂੰ ਬਹੁਤ ਅੱਛਾ ਲੱਗਿਆ ਇਹ। ਹੁਣ ਮੈਂ ਡੇਲੀ ਯੂਜ਼, ਮਤਲਬ ਇਹਨੂੰ ਪੀਂਦੇ ਆ ਦੁੱਧ 'ਚ ਪਾ ਕੇ। ਜਿਹੜਾ ਮੈਂ ਇੱਕ ਟਾਈਮ ਵੀ ਦੁੱਧ ਨਹੀਂ ਪੀਂਦੀ ਸੀ, ਹੁਣ ਮੈਂ ਟੂ ਟਾਈਮਸ ਦਾ ਦੁੱਧ 'ਚ ਜ਼ਰੂਰ ਲੈਂਦੇ ਆ ਔਰ ਬਹੁਤ ਅੱਛਾ ਟੇਸਟ ਹੈ ਇਹਦਾ।
ਸਕਿਨ ਤੁਹਾਡੀ ਬਹੁਤ ਜ਼ਿਆਦਾ ਸਾਫ਼ ਹੈ, ਉਹਦਾ ਕਾਰਨ ਗੁੱਡ ਸ਼ਾਟ?
ਬਿਲਕੁਲ ਇਹੀ ਹੈ, ਬਿਲਕੁਲ। ਇਹ ਸਕਿਨ ਵਾਸਤੇ ਬਹੁਤ ਵਧੀਆ ਹੈ ਔਰ ਮੈਂ ਐਕਚੁਅਲੀ ਪ੍ਰੋਪਰ ਫਿੱਟ ਵੀ ਹਾਂ ਹੁਣ, ਜੋ ਮੈਨੂੰ ਪਹਿਲਾਂ ਨਹੀਂ ਲੱਗਦਾ ਸੀ। ਔਰ
ਬਾਹਰ ਅ, ਦਾ ਖਾਣਾ ਖਾਣਾ ਕਿਤੇ ਨਾ ਕਿਤੇ ਬੰਦਾ ਫੈਟ ਆ ਹੀ ਜਾਂਦੀ ਹੈ।
ਹਾਂ, ਬਿਲਕੁਲ ਬਿਲਕੁਲ, ਹੁਣ ਬਿਲਕੁਲ ਠੀਕ ਆ ਮੈਂ ਔਰ thank you.
Thanks to Good Shot. ਸਾਡੇ ਨਾਲ ਹਾਕੀ ਦੇ ਨੈਸ਼ਨਲ ਪਲੇਅਰ ਵੀ ਇੱਥੇ ਮੌਜੂਦ ਨੇ, ਜੋ ਗੁੱਡ ਸ਼ਾਟ ਨੂੰ ਹੱਥ ਦੇ ਵਿੱਚ ਲੈ ਕੇ ਖੜੇ ਨੇ, ਤੇ ਮੈਂ ਹੈਰਾਨ ਹੋ ਰਹੀ ਹਾਂ ਕਿ ਐਕਚੁਅਲ ਦੇ ਵਿੱਚ ਕੋਈ ਗੱਲਬਾਤ ਹੋਏਗੀ ਇਹਦੇ ਵਿੱਚ, ਤਾਂ ਹੀ ਇਹ ਇੱਥੇ ਪਹੁੰਚੇ ਨੇ। ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅ, ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਤੁਸੀਂ ਇਹ ਗੁੱਡ ਸ਼ਾਟ ਲੈਂਦੇ ਹੋ ਖੁਦ?
ਹਾਂਜੀ ਹਾਂਜੀ, ਗੁੱਡ ਸ਼ਾਟ ਜੀ ਮੈਨੂੰ ਕਿਸੇ ਨੇ ਰეკਮੈਂਡ ਕੀਤੇ ਸੀਗੇ।
ਠੀਕ ਹੈ।
ਤੇ ਇਹ ਜਦੋਂ ਦੇ ਪਹਿਲਾਂ ਮੇਰੇ ਇੰਜਰੀਆਂ ਆਈ ਜਾਂਦੀਆਂ ਸੀ, ਪਹਿਲਾਂ ਮੈਂ ਹਾਕੀ ਖੇਡਦਾ ਸੀ, ਹੁਣ ਮੈਂ ਬੈਡਮਿੰਟਨ ਖੇਡਦਾ ਵਾਂ।
ਜੀ
ਤੇ ਮੈਨੂੰ ਜਿਵੇਂ ਹੋ ਗਏ ਹੋਣੇ ਆ ਪੰਜ ਛੇ ਮਹੀਨੇ, ਤੇ ਪਹਿਲਾਂ ਇੰਜਰੀਆਂ ਆਈ ਜਾਂਦੀਆਂ ਸੀਗੀਆਂ।
ਠੀਕ ਹੈ।
ਹੁਣ ਹੁਣ ਉਦੋਂ ਦੀ ਕੋਈ ਇੰਜਰੀ ਨਹੀਂ ਆ ਰਹੀ।
ਤੁਹਾਨੂੰ ਲੱਗਦਾ ਹੈ ਕਿ ਬਾਡੀ ਲਈ ਇਹ ਜਿਹੜਾ ਗੁੱਡ ਸ਼ਾਟ ਹੈ ਬਹੁਤ ਵਧੀਆ?
ਬਹੁਤ ਜ਼ਿਆਦਾ ਵਧੀਆ ਜੀ। ਜਦੋਂ ਦੇ ਮੈਂ ਲੈ ਰਿਹਾ ਵਾਂ, ਜਾਣੀ ਕਿ ਹੁਣ ਮੈਨੂੰ ਬਹੁਤ ਜ਼ਿਆਦਾ ਫਰਕ ਆ। ਅੱਗੇ ਵੀ ਮੈਨੂੰ ਕਿਤੇ ਨਾ ਕਿਤੇ ਮਾੜਾ ਮੋਟੇ ਗ- ਕਦੇ ਬਾਂਹ ਦਾ ਹੋ ਗਿਆ, ਕਦੇ ਗੋਡੇ ਦਾ ਹੋ ਗਿਆ, ਹੁਣ ਜਾਣੀ ਕਿ ਕੋਈ ਇੰਜਰੀ ਨਹੀਂ ਆ ਰਹੀ ਗੀ ਉਦੋਂ ਦੀ। ਹਾਂਜੀ ਉਦੋਂ।
ਰეკਮੈਂਡ ਕਰੋਗੇ ਤੁਸੀਂ ਬਾਕੀਆਂ ਨੂੰ?
ਹਾਂਜੀ ਹਾਂਜੀ, ਜ਼ਰੂਰ। ਇਹ ਇੱਕ ਵਾਰੀ ਤੁਸੀਂ ਮੇਰੇ ਕਹਿਣ ਤੇ ਇਹ ਦੇਖੋ ਤੇ ਫਿਰ ਤੁਹਾਨੂੰ ਪਤਾ ਲੱਗੂਗਾ, ਬਹੁਤ ਵਧੀਆ ਰਿਜ਼ਲਟ ਆ।
ਤੇ ਲੋਕਾਂ ਤੋਂ ਤਾਂ ਅਸੀਂ ਪੁੱਛ ਲਿਆ, ਹੁਣ ਸਟੀਲ ਲਾਈਨ ਦੇ ਜਿਹੜੇ ਡਾਇਰੈਕਟਰ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲਈਏ ਕਿ ਐਸੀ ਕਿਹੜੀ ਜੜੀ ਬੂਟੀ ਉਹਨਾਂ ਨੇ ਇਹਦੇ ਵਿੱਚ ਪਾਈ ਹੈ ਜਿਹਦੇ ਨਾਲ ਲੋਕੀ ਐਨ ਫਿੱਟ ਹੋ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਕਿੱਦਾਂ, ਠੀਕ ਹੋ?
All good.
ਹੂੰ ਆਹ ਜਿਹੜਾ ਤੁਸੀਂ ਅ, ਕੰਮ ਕਰ ਰਹੇ ਹੋ, ਹਲਦੀ ਦਾ ਜਿਹੜਾ ਸਬਸਟੀਟਿਊਟ ਕੱਢਿਆ ਹੈ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ। ਹਾਂ, ਬੇਸਿਕਲੀ ਹਲਦੀ ਦਾ ਸਬਸਟੀਟਿਊਟ ਨਹੀਂ ਹੈ, ਮੈਂ ਤੁਹਾਨੂੰ ਕਰੈਕਟ ਕਰਨਾ ਚਾਹੁੰਦਾ ਹਲਦੀ ਦਾ ਜਿਹੜਾ ਫਾਈਟੋਕੈਮੀਕਲ ਹੈ, ਜਲਦ ਹਲ ਦੇਸੀ ਭਾਸ਼ਾ ਚ ਕਹੀ ਚੱਲ ਕਹੀ ਜਾਵੇ ਤਾਂ ਜਿਹੜਾ ਹਲਦੀ ਦਾ ਅਰਕ ਹੈ, ਉਹ ਉਹਨੂੰ ਕਰਕਿਊਮਿਨ ਕਹਿੰਦੇ ਆ, ਜਿਹਦੀ ਮੈਡੀਸਨਲ ਵੈਲਿਊ ਹੈ, ਜਿਹੜਾ ਤੁਹਾਡੇ ਬਾਡੀ ਤੇ ਕੋਈ ਪ੍ਰਭਾਵ ਪੈਂਦਾ, ਉਹ ਕਰਕਿਊਮਿਨ ਹੈ।
ਹੂੰ ਹੂੰ
ਉਹ ਸਿਰਫ ਤਿੰਨ ਪਰਸੈਂਟ ਹਲਦੀ ਚੋਂ ਮਿਲਦਾ ਉਹ।
ਓਕੇ।
ਤੇ ਅਸੀਂ ਸਿਰਫ ਕਰਕਿਊਮਿਨ ਹੀ ਇਹਦੇ ਵਿੱਚ ਡ੍ਰੌਪਸ ਚ ਪਾਇਆ ਹੋਇਆ ਹੈ, ਬੋਟਲ ਚ ਪਾਇਆ ਹੋਇਆ ਹੈ। ਤੇ ਇਹਦੀ ਜਿਹੜੀ ਸਭ ਤੋਂ ਵੱਡੀ ਜਿਹੜੀ ਪ੍ਰਾਪਰਟੀ ਹੈਗੀ ਹੈ, ਉਹ ਹੈਗੀ ਹੈ ਇਨਫਲੇਮੇਸ਼ਨ।
ਇਨਫਲੇਮੇਸ਼ਨ?
ਹਾਂ।
ਇਨਫਲੇਮੇਸ਼ਨ ਜਿਵੇਂ ਕਿ?
ਇਨਫਲਾ ਐਗਜ਼ੈਕਟਲੀ ਤੁਸੀਂ ਸਹੀ ਕੁਐਸਚਨ ਪੁੱਛਿਆ ਮੈਨੂੰ। ਇਨਫਲੇਮੇਸ਼ਨ ਮਤਲਬ ਕਿ ਜਿਵੇਂ ਤੁਹਾਡੇ ਅੰਦਰਲੇ ਜ਼ਖਮ ਹੁੰਦੇ ਆ, ਅੰਦਰ ਤੁਹਾਡੇ ਆਰਗਨ 'ਚ ਸੋਜਿਸ਼ ਹੈ ਜਾਂ ਜ਼ਖਮ ਹੈ। ਬਾਹਰਲੇ ਜ਼ਖਮ ਤਾਂ ਤੁਹਾਨੂੰ ਜਿਹੜੇ ਸਕਿਨ ਤੇ ਉਹ ਤਾਂ ਦਿਖਦੇ ਆ, ਲੇਕਿਨ ਜਿਹੜੇ ਇੱਥੇ ਅ- ਅੰਦਰਲੇ ਆਰਗਨਸ ਤੇ ਸਕ- ਜਿਵੇਂ ਲਿਵਰ ਹੈ, ਲਿਵਰ 'ਚ ਜੇ ਤੁਹਾਡੇ ਪ੍ਰੋਬਲਮ ਹੈਗੀ ਆ, ਸਵੈਲਿੰਗ ਹੈਗੀ ਆ ਜਾਂ ਜ਼ਖਮ ਹੈਗੇ ਆ ਲਿਵਰ 'ਚ, ਉਹ ਇਨਫਲੇਮੇਸ਼ਨ ਹੈ, ਤਾਂ ਫੈਟੀ ਲਿਵਰ ਹੈ।
ਜੀ
ਜੇ ਤੁਹਾਡੇ ਜੁਆਇੰਟਸ 'ਚ ਇਨਫਲੇਮੇਸ਼ਨ ਹੈ ਤਾਂ ਤੁਹਾਨੂੰ ਆਰਥਰਾਈਟਿਸ ਹੈ। ਜੇ ਤੁਹਾਡੇ ਪੈਨਕ੍ਰੀਆ 'ਚ ਇਨਫਲੇਮੇਸ਼ਨ ਹੈ, ਤੁਹਾਨੂੰ ਡਾਇਬੀਟੀਜ਼ ਹੈ। ਜੇ ਤੁਹਾਡੇ ਆਰਟਰੀਜ਼ 'ਚ ਇਨਫਲੇਮੇਸ਼ਨ ਹੈ, ਤੁਹਾਨੂੰ ਕੋਲੇਸਟ੍ਰੋਲ ਜਾਂ ਬਲੱਡ ਪ੍ਰੈਸ਼ਰ ਦੀ ਪ੍ਰੋਬਲਮਸ ਹੈ। ਤੋਂ ਮਤਲਬ ਕਿ ਕਹਿਣ ਦਾ ਮਤਲਬ ਕਿ ਜਿਹੜੀ ਅੰਦਰਲੇ ਤੁਹਾਡੇ ਜ਼ਖਮ ਹੈ, ਉਹ ਹਲਦੀ ਚੁਗਦੀ ਹੈ। ਜਿਹੜੇ ਆਪਣੇ ਬਜ਼ੁਰਗ ਕਹਿੰਦੇ ਸੀ ਹਲਦੀ ਜ਼ਖਮਾਂ ਨੂੰ ਚੁਗਦੀ ਹੈ, ਇਹਦਾ ਐਗਜ਼ੈਕਟਲੀ ਉਹੀ ਕੰਮ ਹੈ।
ਲੇਕਿਨ ਹਲਦੀ ਨਾਲੋਂ ਇਹ ਕਿਵੇਂ ਡਿਫਰ ਕਿਵੇਂ ਹੈਗਾ ਹੈ ਕਿ ਜਲਦ ਹਲਦੀ ਦਾ ਜਿਹੜਾ ਸਭ ਤੋਂ ਵੱਡਾ ਡਰਾਬੈਕ ਹੈ ਕਿ ਉਹ ਬਾਡੀ 'ਚ ਤੁਹਾਡੇ ਐਬਜ਼ੌਰਬ ਹੀ ਨਹੀਂ ਹੋ ਪਾਉਂਦਾ, ਉਹਦੀ ਬਾਇਓਅਵੇਲੇਬਿਲਟੀ ਬਹੁਤ ਪੂਅਰ ਹੈ, ਤੁਹਾਡੇ ਸਟੂਲ ਰਾਹੀਂ ਜਾਂ ਯੂਰਿਨ ਰਾਹੀਂ ਬਾਹਰ ਨਿਕਲ ਜਾਂਦਾ। ਲੇਕਿਨ ਜਿਹੜੀ ਅਸੀਂ ਇਹਨੂੰ ਟੈਕਨੋਲੋਜੀ ਬਣਾਈ ਹੈ, ਨਵੀਂ ਟੈਕਨੋਲੋਜੀ ਨਾਲ ਬਣਾਇਆ ਇਹ, ਤੁਹਾਨੂੰ ਮੈਂ ਇੱਕ ਡੈਮੋ ਕਰਕੇ ਦਿਖਾਊਂਗਾ ਕਿ ਇਹ ਪਾਣੀ 'ਚ ਕਿਵੇਂ ਘੁਲ ਜਾਂਦੀ ਹੈ ਹਲਦੀ ਇਹ।
ਪਲੀਜ਼ ਜ਼ਰਾ ਸਾਨੂੰ ਦੱਸਿਓ ਜ਼ਰੂਰ।
ਹਾਂ ਹਾਂ ਦੱਸਦਾ ਤੁਹਾਨੂੰ ਇਸ ਤੋਂ ਬਾਅਦ ਮੈਂ, ਤੇ ਉਹਦੇ ਨਾਲ ਤੁਹਾਨੂੰ ਪਤਾ ਲੱਗੂਗਾ ਵੀ ਜਿੱਥੇ ਬਾਡੀ ਦਾ ਜਿਹੜਾ ਟਾਰਗੇਟ ਟਿਸ਼ੂ ਹੈ, ਟਾਰਗੇਟ ਟਿਸ਼ੂ ਕੀ ਹੈ ਵੀ ਬਲੱਡ ਜਿਹੜਾ ਸੈ ਬਲੱਡ ਦਾ ਸੈੱਲ ਹੈ, ਉਹਦੇ ਵਿੱਚ ਅੰਦਰ ਪੈਨੀਟ੍ਰੇਟ ਹੋਣੀ ਚਾਹੀਦੀ ਹੈ ਜਿਹੜੀ ਦਵਾਈ ਹੈ ਕੋਈ ਵੀ ਤੁਸੀਂ ਖਾਂਦੇ ਪਏ ਹੋ।
ਜੀ। ਜੀ।
ਜਿਹੜੀ ਇਹ ਹਲਦੀ ਹੈ, ਅਸੀਂ ਹਲਦੀ ਨੂੰ ਕਰਕਿਊਮਿਨ ਜਿਹੜੀ ਹੈਗੀ ਹੈ, ਇਹਨੂੰ ਅਸੀਂ ਲਿਪੋਸੋਮਲ ਇਨਕੈਪਸੂਲੇਸ਼ਨ ਟੈਕਨੋਲੋਜੀ ਨਾਲ ਬਣਾਇਆ ਤੇ ਇਹ ਜਿਹੜਾ ਟਾਰਗੇਟ ਟਿਸ਼ੂ ਹੈ, ਬਲੱਡ ਸੈਲਸ ਦੀ ਜਿਹੜੀ ਮੈਮਬਰੇਨ ਹੈ, ਬਲੱਡ ਸੈਲਸ ਦੇ ਅੰਦਰ ਇਹ ਈਜ਼ੀਲੀ ਪੈਨੀਟ੍ਰੇਟ ਹੁੰਦਾ, ਕਿਉਂਕਿ ਉਹ ਵੀ ਲਿਪੋਸੋਮਸ ਦੇ ਬਣੇ ਹੈ, ਜਿਹੜਾ ਤੁਹਾਡਾ ਬਲੱਡ ਸੈੱਲ ਹੈ ਉਹ ਵੀ ਲਿਪੋਸੋਮਸ ਦਾ ਬਣਿਆ ਤੇ ਇਹ ਵੀ ਲਿਪੋਸੋਮਸ ਨਾਲ ਅਸੀਂ ਇਹਨੂੰ ਇਨਕੈਪਸੂਲੇਟ ਕੀਤਾ ਤੇ ਇੱਕ ਦੂਜੇ ਨੂੰ ਰਿਕੋਗਨਾਈਜ਼ ਕਰਦੇ ਆ ਤੇ ਈਜ਼ੀਲੀ ਜਿਹੜਾ ਟਾਰਗੇਟ ਟਿਸ਼ੂ ਜਿੱਥੇ ਐਕਚੁਅਲੀ ਦਵਾਈ ਨੂੰ ਜਾਣਾ ਚਾਹੀਦਾ ਉੱਥੇ ਇਹ ਈਜ਼ੀਲੀ ਸੈੱਲ 'ਚ ਪੈਨੀਟ੍ਰੇਟ ਹੋ ਕੇ ਤੇ ਆਪਣਾ ਜਿੱਥੇ ਕਿਤੇ ਕੰਮ ਕਰਨਾ ਇਹਨੂੰ, ਜੋ ਇਹਦੀ ਪ੍ਰੋਪਰਟੀਜ਼ ਹੈਗੀਆਂ, ਜਿਵੇਂ ਐਂਟੀਆਕਸੀਡੈਂਟ ਹੈ, ਐਂਟੀ ਇਨਫਲੇਮੇਟਰੀ ਹੈ, ਐਂਟੀਬਾਇਓਟਿਕ ਹੈ, ਹੋਰ ਜਿੰਨੀਆਂ ਵੀ ਪ੍ਰੋਪਰਟੀਜ਼ ਹੈਗੀਆਂ, ਇਹ ਸਾਰੀਆਂ ਬਿਮਾਰੀਆਂ ਨੂੰ ਆਲਮੋਸਟ ਆਲਮੋਸਟ ਸਾਰੀਆਂ ਬਿਮਾਰੀਆਂ ਨੂੰ ਇਹ ਕਵਰ ਕਰਦੀ ਹੈ ਮੈਮ।
ਹੂੰ ਹੂੰ ਜਿਵੇਂ ਇਹਨਾਂ ਨੇ ਕਿਹਾ ਕਿ ਸਾਰੀਆਂ ਬਿਮਾਰੀਆਂ ਦਾ ਹੱਲ ਹੈ ਇਹ ਗੁੱਡ ਸ਼ਾਟ ਦੇ ਡ੍ਰੌਪਸ, ਤੁਸੀਂ ਉਹਦੇ ਬਾਰੇ ਕੀ ਕਹੋਗੇ?
ਬਿਲਕੁਲ, ਇਹ ਸਾਰੀਆਂ ਬਿਮਾਰੀਆਂ ਦਾ ਹੱਲ ਆ। ਤੁਸੀਂ ਆਪਣੇ ਸਿਰ ਦੇ ਬਾਲ ਤੋਂ ਲੈ ਕੇ ਪੈਰ ਦੇ ਨਹੁੰ ਤੱਕ, ਤੁਹਾਨੂੰ ਅੱਖਾਂ ਦੀ ਪ੍ਰੋਬਲਮ ਹੈ, ਤੁਸੀਂ ਗੁੱਡ ਸ਼ਾਟ ਲੈ ਸਕਦੇ ਹੋ। ਤੁਹਾਨੂੰ ਬਾਲ ਝੜਦੇ ਆ, ਤੁਸੀਂ ਗੁੱਡ ਸ਼ਾਟ ਲੈ ਸਕਦੇ ਹੋ। ਸਕਿਨ ਦੀ ਪ੍ਰੋਬਲਮ ਹੈ, ਐਕਨੀ ਦੀ ਪ੍ਰੋਬਲਮ ਹੈ, ਤੁਹਾਡੇ ਮੂਡ ਚੇਂਜਿਸ ਹੈ ਕੁਛ, ਤੁਹਾਨੂੰ ਮਤਲਬ ਕਿ ਡਾਇਬਟੀਜ਼ ਹੈ, ਹਾਰਟ ਦੀ ਪ੍ਰੋਬਲਮ ਹੈ, ਹਰ ਚੀਜ਼ ਦੇ ਵਿੱਚ ਇਹ ਤੁਹਾਨੂੰ ਹੈਲਪ ਕਰਦੀ ਹੈ। ਠੀਕ ਹੈ, ਇਹ ਤੁਸੀਂ ਇਹ ਦੇਖ ਲਓ ਵੀ ਮਤਲਬ ਇਹ ਅਸੀਂ ਆਯੁਰਵੈਦ ਨੂੰ ਮਾਡਰਨ ਸਾਇੰਸ ਦੇ ਨਾਲ ਕਲੱਬ ਕਰਕੇ, ਜਿਵੇਂ ਉਹਨਾਂ ਉਹਨਾਂ ਨੇ ਇਹਨਾਂ ਨੂੰ ਸਮਝਾਇਆ ਵੀ ਲਿਪੋਸੋਮਲ ਇਨਕੈਪਸੂਲੇਸ਼ਨ ਕੀਤੀ ਹੋਈ ਹੈ ਅਸੀਂ, ਇਹ ਇਹਨੂੰ ਅਸੀਂ ਆਯੁਰਵੈਦ ਨੂੰ ਮਾਡਰਨ ਸਾਇੰਸ ਦੇ ਨਾਲ ਜੋੜ ਕੇ ਇੱਕ ਇਹੋ ਜਿਹਾ ਫਾਰਮੂਲਾ ਤਿਆਰ ਕੀਤਾ ਕਿ ਜਿਹਨੂੰ ਅਸੀਂ ਗੁੱਡ ਸ਼ਾਟ ਦਾ ਨਾਮ ਰੱਖਿਆ ਵਾ।
ਹੂੰ ਹੂੰ
ਤੇ ਮਤਲਬ ਤੁਸੀਂ ਕੋਈ ਵੀ ਪ੍ਰੋਬਲਮ ਹੋਊਗੀ, ਤੁਹਾਨੂੰ ਉਹਦੇ ਵਿੱਚ ਹੈਲਪ ਕਰੂਗਾ ਹੀ ਕਰੂਗਾ। ਤੁਸੀਂ ਪੁਰਾਣੇ ਬਜ਼ੁਰਗ ਸੁਣੇ ਹੋਣੇ ਆ, ਅਗਲਾ ਤੁਸੀਂ ਕੋਈ ਵੀ ਤੁਹਾਨੂੰ ਪ੍ਰੋਬਲਮ ਹੋ ਜਾਂਦੀ ਸੀ ਕਿ ਕੋਈ ਸੱਟ ਲੱਗ ਜਾਣੀ, ਬੱਚੇ ਨੇ ਗਿਰ ਜਾਣਾ ਵਾ, ਅਗਲਾ ਕਹਿੰਦਾ ਸੀਗਾ ਯਾਰ ਓਏ ਇਹਨੂੰ ਹਲਦੀ ਵਾਲਾ ਦੁੱਧ ਪਿਲਾ ਦੇ, ਹਲਦੀ ਵਾਲਾ। ਲੇਕਿਨ ਉਹ ਪੁਰਾਣਾ ਟਾਈਮ ਸੀਗਾ ਜਿੱਥੇ ਤੁਹਾਨੂੰ ਚੀਜ਼ਾਂ ਪਿਓਰ ਮਿਲਦੀਆਂ ਸੀਗੀਆਂ। ਅੱਜ ਦੀ ਡਾਈਟ ਦੇ ਵਿੱਚ ਤੁਹਾਨੂੰ ਪਿਓਰਿਟੀ ਦੀ ਗਰੰਟੀ ਨਹੀਂ ਹੈਗੀ।
ਹੂੰ
ਇਹਦੇ ਵਿੱਚ ਅਸੀਂ ਸਿਰਫ ਔਰ ਸਿਰਫ ਕਰਕੂਮਿਨ ਹੀ ਪਾਇਆ, ਜਿਹੜਾ ਕਿ ਕਹਿੰਦੇ ਹਲਦੀ ਦਾ ਮੇਨ ਜਿਹੜਾ ਇੰਗਰੀਡੀਐਂਟ ਉਹਦੇ ਵਿੱਚ, ਮਤਲਬ ਮੇਨ ਚੀਜ਼ ਜਿਹੜਾ ਜਿਹਦੀ ਮੈਡੀਸਿਨਲ ਵੈਲਿਊ ਹੈਗੀ ਆ, ਉਹ ਕਰਕਿਊਮਿਨ ਦੀ ਹੈਗੀ ਆ।
ਜੀ।
ਉਹ ਚੀਜ਼ ਦਾ ਮਤਲਬ ਅਸੀਂ ਬਹੁਤ, ਤੁਸੀਂ ਬੱਚਿਆਂ ਨੂੰ ਦੇ ਕੇ ਦੇਖੋ, ਮਤਲਬ ਖੁਦ ਦੇ ਬੱਚੇ ਮੇਰੇ, ਹੋਰ ਬੱਚੇ ਆਸ-ਪਾਸ ਮੈਂ ਦੇਖਿਆ, ਬੱਚੇ ਬੱਚੇ ਇੰਨੇ ਖੁਸ਼ ਹੋ ਕੇ, ਨਹੀਂ ਤਾਂ ਬੱਚੇ ਦਾ ਦੁੱਧ, ਮੈਂ ਨਹੀਂ ਦੁੱਧ ਦੁੱਧ ਨਹੀਂ ਪੀਣਾ, ਲੇਕਿਨ ਬੱਚੇ ਇੰਨਾ ਖੁਸ਼ ਹੋ ਕੇ ਦੁੱਧ ਪੀਂਦੇ, ਕਹਿਣ ਦੀ ਬੱਚਿਆਂ ਦੀਆਂ ਮਾਵਾਂ ਉਹ ਕਹਿੰਦੀਆਂ ਸੀ ਅਸੀਂ ਕਦੀ ਦੁੱਧ ਨਹੀਂ ਪੀਣਾ, ਵਿਆਹ ਤੋਂ ਪਹਿਲਾਂ ਕਦੀ ਦੁੱਧ ਨਹੀਂ ਪੀਤਾ ਸੀ ਉਹਨਾਂ ਨੇ। ਮਤਲਬ ਅਗਲਾ ਕਹਿੰਦਾ ਵੀ ਮੈਂ ਤਾਂ ਅੱਜ ਤੱਕ ਦੁੱਧ ਨਹੀਂ ਪੀਤਾ, ਲੇਕਿਨ ਬੱਚੇ ਨੂੰ ਦੇਖ ਕੇ ਮੇਰਾ ਬੱਚਾ ਪੀਣ ਲੱਗ ਗਿਆ, ਮੈਂ ਵੀ ਪੀਣ ਲੱਗ ਗਈ ਹੁਣ।
ਜੀ।
ਠੀਕ ਹੈ, ਬੱਚਾ ਦਾ ਬੱਚਾ, ਅਗਲਾ ਕਹਿੰਦਾ ਸੀ ਮਾਂ ਨੂੰ ਵੀ ਦੁੱਧ ਪੀਣ ਲਾਤਾ। ਠੀਕ ਹੈ, ਬਾਕੀ ਹੋਰ ਇੱਕ ਚੀਜ਼ ਹੈ, ਤੁਸੀਂ ਤੁਸੀਂ ਦੇਖਿਆ ਹੋਣਾ ਅੱਜ ਕੱਲ੍ਹ ਸਟਾਰਬਕਸ ਜਾਓਗੇ ਜਾਂ ਕਿਤੇ ਵੀ ਕਾਫੀ ਪੀਣ ਜਾਓਗੇ, ਉਹਦੇ ਵਿੱਚ ਕਰਕੂਮਿਨ ਲਾਤੇ ਆਉਂਦੀ ਹੈ।
ਜੀ।
ਠੀਕ ਹੈ ਨਾ? ਹੁਣ ਦੇਖੋ ਉਹ ਕਿਉਂ ਹੈ, ਉਹ ਇੰਨਾ ਵੱਡਾ ਬ੍ਰਾਂਡ ਹੈ, ਉੱਥੇ ਹਰ ਹਰ ਜਗ੍ਹਾ ਤੁਹਾਨੂੰ ਹੁਣ ਕਰਕੂਮਿਨ ਲਾਤੇ। ਅਸੀਂ ਸਾਡਾ ਜਿਹੜਾ ਪ੍ਰੋਡਕਟ ਹੈ, ਕਿੰਨੀ ਦੇਰ ਹੋ ਗਈ ਸਾਨੂੰ ਇਹ ਮਤਲਬ ਕਿ ਬਣਾਏ ਨੂੰ, ਲਿਕੁਇਡ ਕਰਕੂਮਿਨ, ਹਜੇ ਤੱਕ ਮਾਰਕੀਟ ਦੇ ਵਿੱਚ ਕਿਸੇ ਨੇ ਲਿਕੁਇਡ ਕਰਕੂਮਿਨ ਇੰਨਾ ਜ਼ਬਰਦਸਤ ਤਰੀਕੇ ਨਾਲ ਬਣਾਇਆ ਨਹੀਂ।
ਤੇ ਤੁਹਾਡਾ ਹੌਟ ਸੈਲਿੰਗ ਵੀ ਇਹੀ ਪ੍ਰੋਡਕਟ ਹੈ?
ਬਿਲਕੁਲ ਹੌਟ ਸੈਲਿੰਗ ਹੈਗਾ ਪ੍ਰੋਡਕਟ ਸਾਡਾ, ਮਤਲਬ ਕਿ ਬੱਚੇ ਲਾਈਕ ਕਰਦੇ ਆ, ਬਜ਼ੁਰਗ ਲਾਈਕ ਕਰਦੇ ਆ ਇਹਨਾਂ ਨੂੰ, ਮਾਵਾਂ ਲਾਈਕ ਕਰਦੀਆਂ ਵਾ, ਹਰ ਬੰਦਾ ਲਾਈਕ, ਈਵਨ ਕਿ ਸ਼ਰਾਬ ਪੀਣ ਵਾਲਾ ਬੰਦਾ ਵੀ ਇਹਨੂੰ ਲਾਈਕ ਕਰਦਾ ਵਾ। ਠੀਕ, ਸ਼ਰਾਬ ਪੀਣ ਵਾਲਾ ਬੰਦਾ, ਹੁਣ ਦੇਖੋ ਅਸੀਂ ਅਸੀਂ ਇਹ ਨਹੀਂ ਕਹਿੰਦੇ ਵੀ ਸ਼ਰਾਬ ਵਧੀਆ ਚੀਜ਼ ਹੈ, ਸ਼ਰਾਬ ਤਾਂ ਮਾੜੀ ਹੋਈ ਚੀਜ਼ ਹੈ, ਲੇਕਿਨ ਕੁਝ ਬੰਦੇ ਇਹੋ ਜਿਹੇ ਆ ਕਿ ਉਹ ਕਹਿੰਦੇ ਤੁਸੀਂ ਜੋ ਮਰਜ਼ੀ ਕਰ ਲਓ ਜੀ, ਅਸੀਂ ਤਾਂ ਸ਼ਰਾਬ ਪੀਣੀ।
ਪਰ ਸਰੀਰ 'ਚ ਕਮਜ਼ੋਰੀ ਹੈ।
ਹਾਂ, ਅਸੀਂ ਅਸੀਂ ਸ਼ਰਾਬ ਨਹੀਂ ਛੱਡਣੀ, ਉਹ ਅਸੀਂ ਡਾਕਟਰ ਤਾਂ ਚੇਂਜ ਕਰ ਲਾਂਗੇ, ਤੁਸੀਂ ਕੋਈ ਹੋਰ ਦੱਸ ਦਿਓ। ਫਿਰ ਅਸੀਂ ਕਹਿੰਦੇ ਯਾਰ ਤਾਂ ਚੱਲ, ਮਤਲਬ ਕਿ ਖਰਾਬ ਚੀਜ਼ ਤਾਂ ਖਰਾਬ ਹੀ ਹੈ, ਮਾੜੀ ਹੋਈ ਹੈ, ਤੂੰ ਇਹਨੂੰ ਸ਼ਰਾਬ ਦੇ ਵਿੱਚ ਪਾ ਲੈ। ਠੀਕ ਹੈ, ਉਹ ਜਿਵੇਂ ਮੰਨ ਲਓ ਤੁਹਾਡਾ ਦਸ ਪਰਸੈਂਟ ਵੀਹ ਪਰਸੈਂਟ, ਅਗਲਾ ਕਹਿੰਦਾ ਮੇਰਾ ਕੁਛ ਤਾਂ ਨੁਕਸਾਨ ਬਚਿਆ ਨਾ, ਉਹ ਉਹਨੂੰ ਇਹੀ ਵਰਦਾਨ ਹੈ। ਠੀਕ ਹੈ, ਇੱਕ ਜ਼ਹਿਰ ਪੀਂਦੇ ਬੰਦੇ ਦਾ ਜ਼ਹਿਰ ਦਾ ਜੇ ਅਸੀਂ ਅਸਰ ਹੀ ਘਟਾਤਾ, ਉਹ ਕਹਿੰਦਾ ਮੈਨੂੰ ਇਹੀ ਵਧੀਆ ਵਾ। ਹਾਂ।
ਸੋ ਇਹਦੇ ਵਿੱਚ ਇੱਕ ਅਜਿਹਾ ਤੱਤ ਹੈ ਜਿਹਨੂੰ ਕਰਕੂਮਿਨ ਕਿਹਾ ਜਾਂਦਾ ਤੇ ਹਲਦੀ ਦੇ ਵਿੱਚ ਸਿਰਫ ਤਿੰਨ ਪਰਸੈਂਟ ਹੁੰਦਾ, ਉਹੀ ਇਹਨਾਂ ਨੇ ਉਸੇ ਤੱਤ ਦਾ ਪ੍ਰੋਡਕਟ ਬਣਾ ਦਿੱਤਾ ਜਿਸ ਨੂੰ ਗੁੱਡ ਸ਼ਾਟ ਕਿਹਾ ਜਾਂਦਾ। ਤਾਂ ਇਹ ਜਿੰਨੇ ਕੁ ਮੈਂ ਰਿਵਿਊ ਸੁਣਿਆ ਤਾਂ ਮੈਨੂੰ ਤਾਂ ਲੱਗ ਰਿਹਾ ਕਿ ਸੱਚੀ ਬੈਨੀਫੀਸ਼ੀਅਲ ਹੈਗਾ ਆ। ਲੋਕਾਂ ਤੋਂ ਤਾਂ ਰਿਵਿਊ ਲੈ ਲਏ ਤੇ ਉਹਨਾਂ ਨੇ ਤਾਂ ਕਿਹਾ ਬਹੁਤ ਵਧੀਆ ਚੀਜ਼ ਹੈ ਜੀ ਗੁੱਡ ਸ਼ਾਟ, ਪਰ ਹੁਣ ਐਕਚੁਅਲ ਦੇ ਵਿੱਚ ਹਲਦੀ ਤੇ ਗੁੱਡ ਸ਼ਾਟ ਦੇ ਵਿੱਚ ਜਿਹੜਾ ਕਰਕੂਮਿਨ ਪਾਇਆ ਜਾਂਦਾ ਉਹ ਡਿਫਰੈਂਸ ਕੀ ਹੈ ਜੋ ਇਹਨਾਂ ਨੇ ਬਣਾਈ ਹੈ ਚੀਜ਼ ਤੇ ਐਕਚੁਅਲ ਹਲਦੀ ਦੇ ਵਿੱਚ, ਉਹ ਉਹਨਾਂ ਤੋਂ ਪੁੱਛਦੇ ਹਾਂ। ਪਲੀਜ਼ ਜ਼ਰਾ ਦੱਸੋ ਜੀ।
ਜੀ ਮੈਮ, ਮੈਂ ਤੁਹਾਨੂੰ ਇੱਕ ਤਾਂ ਤੁਹਾਨੂੰ ਮੈਂ ਡੈਮੋ ਕਰਕੇ ਦਿਖਾਣਾ ਚਾਹੁੰਦਾ ਵੀ ਇਹਦੀ ਜਿਹੜੀ ਮੈਂ ਸੋਲਿਬਿਲਿਟੀ ਦੀ ਗੱਲ ਕੀਤੀ ਸੀਗੀ, ਜਿਹੜਾ ਕਿ ਬਾਡੀ ਵਿੱਚ ਇਹ ਤੁਹਾਡਾ ਜਿਹੜਾ ਟਾਰਗੇਟ ਟਿਸ਼ੂ ਆ ਉਹਦੇ ਵਿੱਚ ਕਿਵੇਂ ਪੈਨੀਟ੍ਰੇਟ ਕਿਵੇਂ ਹੁੰਦਾ ਤੇ ਜਿੱਥੇ ਦਵਾਈ ਪਹੁੰਚਣੀ ਚਾਹੀਦੀ ਹੈ ਉੱਥੇ ਪਹੁੰਚ ਜਾਂਦੀ ਹੈ, ਉਹਦਾ ਤੁਹਾਨੂੰ ਮੈਂ ਥੋੜਾ ਸਾ ਡੈਮੋ ਦਿਖਾਣਾ ਚਾਹੁੰਦਾ। ਆ ਜਿਵੇਂ ਤੁਸੀਂ ਕੈਮਰਾਮੈਨ ਨੂੰ ਕਹੂੰਗਾ ਮੈਂ ਥੋੜਾ ਜ਼ੂਮ ਇਨ ਕਰਨਗੇ, ਇਹ ਦੇਖਣਗੇ ਜ਼ਰਾ। ਆ ਦੇਖੋ ਤੁਸੀਂ ਇਹਦੀ ਸੋਲਿਬਿਲਿਟੀ ਚੈੱਕ ਕਰੋ।
ਜੀ, ਮਿੰਟਾਂ 'ਚ ਘੁਲ ਗਿਆ।
ਮਿੰਟਾਂ 'ਚ ਘੁਲ ਗਿਆ। ਈਵਨ ਤੁਹਾਨੂੰ ਚਮਚ ਵੀ ਹਿਲਾਉਣ ਦੀ ਲੋੜ ਨਹੀਂ ਹੈਗੀ ਇਹਦੇ ਵਿੱਚ। ਹਲਦੀ ਤਾਂ ਜਾਂ ਉੱਪਰ ਸੈਟਲ ਹੋ ਜਾਏਗੀ ਜਾਂ ਨੀਚੇ ਸੈਟਲ ਹੋ ਜਾਏਗੀ, ਉੱਪਰ ਤੈਰਦੀ ਰਹੇਗੀ, ਨੀਚੇ ਸੈਟਲ ਹੋ ਜਾਊਗੀ।
ਜੀ।
ਇਹ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਲੁੱਕ ਐਟ ਦਾ ਸੋਲਿਬਿਲਿਟੀ, ਦੇਖੋ ਧਿਆਨ ਨਾਲ ਦੇਖੋ ਇਹਦੀ ਘੁਲਦਾ ਕਿਵੇਂ ਹੈ। ਇਵੇਂ ਹੀ ਤੁਹਾਡੀ ਬਾਡੀ 'ਚ ਅੰਦਰ ਜਾ ਕੇ ਸਰੀਰ ਦੇ ਜਿਹੜਾ ਖੂਨ ਦਾ ਸੈੱਲ ਹੈ ਉਹਦੇ ਵਿੱਚ ਜਿੱਥੇ ਟਾਰਗੇਟ ਟਿਸ਼ੂ ਜਿੱਥੇ ਜਾਣਾ ਚਾਹੀਦੀ ਮੈਡੀਸਨ ਜਾਣੀ ਚਾਹੀਦੀ ਹੈ, ਉੱਥੇ ਜਾਂਦੀ ਹੈ ਇਹ ਦਵਾਈ ਇਹ। ਤੇ ਇਹ ਇਸੇ ਤਰ੍ਹਾਂ ਮੈਡਮ ਇਹ ਜਿਵੇਂ ਦੁੱਧ ਹੈਗਾ, ਮੈਂ ਦੁੱਧ ਦਾ ਇਹ ਪਾਣੀ 'ਚ ਆਪਾਂ ਘੋਲ ਕੇ ਦਿਖਾਇਆ ਤੁਸੀਂ, ਇਹ ਤੁਸੀਂ ਦੇਖ ਸਕਦੇ ਹੋ, ਥੱਲੇ ਵੀ ਤੁਸੀਂ ਦੇਖ ਸਕਦੇ ਹੋ, ਥੱਲੇ ਵੀ ਕਿਸੇ ਤਰ੍ਹਾਂ ਦਾ ਕੋਈ ਪਾਰਟੀਕਲ ਨਹੀਂ ਸੈਟਲ ਹੋਇਆ ਹੋਇਆ ਤੇ ਇਹ ਮੈਂ ਹਲਦੀ, ਤੁਸੀਂ ਮੈਨੂੰ ਪੁੱਛੋ ਵੀ ਹਲਦੀ ਕਿਉਂ ਰੱਖੀ ਹੋਈ ਹੈ ਮੂਹਰੇ, ਇਹ ਹਲਦੀ ਇਸ ਕਰਕੇ ਹੈ ਵੀ ਦਿਸ ਆਹ ਵਾਲਾ ਜਿਹੜਾ ਗਲਾਸ ਹੈਗਾ, ਜਾਂ ਤੁਸੀਂ ਆਪਣਾ ਦੁੱਧ ਵਿੱਚ ਵੀ ਪਾਉਂਦੇ ਹੋ, ਤੁਸੀਂ ਆ ਦੁੱਧ ਵਿੱਚ ਜਿਹੜਾ ਡੋਜ਼ ਹੈਗੀ ਹੈ, ਡੋਜ਼ ਵੀ ਮੈਂ ਦ- ਇਹਦੇ ਵਿੱਚ ਨਾਲ ਹੀ ਦੱਸਣਾ ਚਾਹੁੰਦਾ ਵੀ ਜਿਹੜੀ ਪੂਰੀ ਡੋਜ਼ ਹੈ, ਡ੍ਰੌਪਰ ਨਹੀਂ ਪਾਣਾ, ਪੂਰਾ ਡ੍ਰੌਪਰ ਭਰ ਕੇ ਪੂਰਾ ਵਿੱਚ ਭਰਨਾ।
ਜੀ।
ਇੱਕ ਡ੍ਰੌਪਰ ਇਹ ਅੱਧਾ ਐਮਐਲ ਚਲਾ ਗਿਆ ਆ, ਅੱਧਾ ਐਮਐਲ ਹੋਰ ਚਲਾ ਗਿਆ, ਵੀ ਇੱਕ ਐਮਐਲ ਦੀ ਪੂਰੀ ਡੋਜ਼ਸ ਜਿਹੜੀ ਹੈਗੀ ਹੈ, ਉਹ ਪੂਰੀ ਡੋਜ਼ ਇਹ ਸਵੇਰੇ ਤੇ ਸ਼ਾਮ ਨੂੰ ਤੁਸੀਂ ਦੁੱਧ 'ਚ ਵੀ ਲੈ ਸਕਦੇ ਹੋ, ਪਾਣੀ 'ਚ ਲੈ ਸਕਦੇ ਹੋ, ਚਾਹ 'ਚ ਲੈ ਸਕਦੇ ਹੋ, ਨਾਰੀਅਲ ਪਾਣੀ 'ਚ ਲੈ ਸਕਦੇ ਹੋ, ਨਿੰਬੂ ਪਾਣੀ, ਕਿਸੇ ਵੀ ਐਨੀ ਡਰਿੰਕ 'ਚ ਤੁਸੀਂ ਇਹ ਲੈ ਸਕਦੇ ਹੋ ਇਹ। ਤੇ ਇਹ ਜਿਹੜਾ ਹੁਣ ਤੁਸੀਂ ਦੁੱਧ ਦੇਖ ਰਹੇ ਹੋ, ਆਹ ਤੁਸੀਂ ਦੇਖ ਸਕਦੇ ਹੋ, ਦੁੱਧ ਦੀ ਕਲਰ ਦੇਖ ਸਕਦੇ ਹੋ ਤੁਸੀਂ, ਇੱਕਦਮ ਗੋਲਡਨ ਕਲਰ ਹੋ ਗਿਆ ਹੈਗਾ ਇਹਦਾ। ਤੁਸੀਂ ਟੇਸਟ ਦਾ ਤਾਂ ਤੁਸੀਂ ਰਿਵਿਊਜ਼ ਲੈ ਹੀ ਲਏ ਹੈਗੇ ਮੇਰੇ ਖਿਆਲ ਬੱਚਿਆਂ ਤੋਂ।
ਜੀ।
ਤੇ ਹੁਣ ਜਿਹੜਾ ਇਹ ਅੱਧਾ ਕਿਲੋ ਹਲਦੀ ਹੈ ਇਹ ਇਹ ਪਲੇਟ 'ਚ, ਇਹ ਅੱਧਾ ਕਿਲੋ ਦੇ ਹਲਦੀ ਦੇ ਜਿਹੜੇ ਗੁਣ ਹੈ, ਉਹ ਇੱਕ ਗਲਾਸ 'ਚ ਹੈ।
ਜੀ ਅੱਛਾ।
ਵੀ ਇੱਕ ਕਿਲੋ, ਅੱਧਾ ਕਿਲੋ ਹਲਦੀ ਨਹੀਂ ਤੁਸੀਂ ਖਾ ਰਹੇ, ਮਤਲਬ ਕਿ ਅੱਧਾ ਕਿਲੋ ਹਲਦੀ ਦੇ ਜਿਹੜੇ ਗੁਣ ਹੈ, ਜਿਹੜੇ ਐਂਟੀ ਇਨਫਲੇਮੇਟਰੀ ਪ੍ਰੋਪਰਟੀਜ਼ ਹੈ, ਜਿਹੜੇ ਜ਼ਖਮ ਚੁਗਣ ਚੁਗਣ ਦੀ, ਇਹਦੇ ਅੰਦਰੋਂ ਬਾਡੀ ਜ਼ਖਮ ਚੁਗਣ ਦੇ ਜਿਹੜੇ ਇਹਦੇ ਪ੍ਰੋਪਰਟੀਜ਼ ਹੈਗੀਆਂ ਜਿਹੜੀਆਂ, ਉਹ ਇੱਕ ਗਲਾਸ 'ਚ ਆ ਗਈਆਂ।
ਮਤਲਬ ਕੁਝ ਡ੍ਰੌਪਸ ਦੇ ਵਿੱਚ ਅੱਧਾ ਕਿਲੋ ਹਲਦੀ ਦੇ ਬਰਾਬਰ।
ਐਗਜ਼ੈਕਟਲੀ, ਤੁਸੀਂ ਹੁਣ ਤੁਸੀਂ ਮੇਰੀ ਗੱਲ ਸਮਝ ਗਏ, ਐਗਜ਼ੈਕਟਲੀ ਇਹੀ ਚੀਜ਼ ਕਹਿਣਾ ਚਾਹੁੰਦਾ ਮੈਂ, ਤੇ ਇਹ ਉਹ ਚੀਜ਼ ਹੈਗੀ ਹੈ।
ਤੇ ਜੇ ਅ, ਜ਼ਿਆਦਾ ਜਿਵੇਂ ਅਸੀਂ ਕਹਿ ਦਈਏ ਕਿ ਤਸੀਰ ਗਰਮ ਹੁੰਦੀ ਹੈ ਦੀ ਹਲਦੀ ਦੀ, ਤਾਂ ਉਹਦਾ ਕੁਝ
ਨਹੀਂ ਨਹੀਂ ਐਸ- ਨਹੀਂ ਨਹੀਂ ਐਸਾ ਐਸਾ ਕੁਝ ਨਹੀਂ ਹੈਗਾ। ਇਹਦਾ ਕੋਈ ਤਸੀਰ ਗਰਮ ਨਹੀਂ ਹੈਗੀ ਕੋਈ। ਕ- ਹਲਦੀ ਦੀ ਅੱਡ ਚੀਜ਼ ਹੈ, ਇਹ ਕਰਕਿਊਮਿਨ ਹੈ, ਉਹਦਾ ਫਾਈਟੋਕੈਮੀਕਲ ਕੱਢਿਆ ਹੋਇਆ ਹੈ ਉਹਦੇ ਵਿੱਚੋਂ ਇਹ, ਤੇ ਇਹਦੇ ਵੀ ਇਹਦੀ ਕੋਈ ਤਸੀਰ ਗਰਮ ਦੀ ਕੋਈ ਉਹ ਉਹ ਨਹੀਂ ਹੈਗੇ ਇਹ। ਤੁਸੀਂ ਵੀ ਕਿਸੇ ਵੀ ਮੌਸਮ 'ਚ ਦੇ ਸਕਦੇ ਹੋ।
ਏਜ ਗਰੁੱਪ ਜਿਹੜਾ ਅ, ਕਿ
ਏਜ ਗਰੁੱਪ ਤੁਸੀਂ ਅ, ਛੋਟੇ ਬੱਚਿਆਂ ਨੂੰ, ਪੰਜ ਸਾਲ ਤੋਂ ਬਾਅਦ ਬੱਚਿਆਂ ਨੂੰ, ਕਿਸੇ ਬੱਚੇ ਨੂੰ ਵੀ ਦੇ ਸਕਦੇ ਹੋ, ਲੇਡੀਜ਼ ਨੂੰ ਦੇ ਸਕਦੇ ਹੋ, ਯੰਗ ਲੇਡੀਜ਼ ਨੂੰ, ਬਜ਼ੁਰਗਾਂ ਨੂੰ, ਕਿਸੇ ਨੂੰ ਵੀ, ਐਨੀ ਪਰਸਨ ਨੂੰ, ਐਥਲੀਟ ਨੂੰ ਦੇ ਸਕਦੇ ਹੋ। ਐਥਲੀਟਸ ਨੂੰ ਵੀ ਉਹਦੇ ਵਿੱਚ ਵੀ ਬੜਾ ਇੱਕ ਅ- ਅਲੱਗ ਇੰਪੋਰਟੈਂਟ ਰੋਲ ਹੈ ਉਹਨਾਂ ਦਾ। ਜਿਵੇਂ ਹੁਣ ਕਿਸੇ ਐਥਲੀਟ ਦੀ ਤੁਸੀਂ ਉਨ- ਉਹਨਾਂ ਦੇ ਰਿਵਿਊਜ਼ ਚੁਣੇ ਦੇਖੇ, ਉਹਦੇ ਐਥਲੀਟ 'ਚ ਕੀ ਹੁੰਦਾ ਹੈ ਕਿ ਜਿਹੜੀ ਤੁਸੀਂ ਜਦੋਂ ਤੁਸੀਂ ਕੁਛ ਵੀ ਵਰਕਆਊਟ ਕਰਦੇ ਹੋ ਜਾਂ ਤੁਸੀਂ ਜਿਮ ਕਰਦੇ ਹੋ, ਤੁਹਾਡੇ ਬਾਡੀ 'ਚ ਲੈਕਟਿਕ ਐਸਿਡ ਪ੍ਰੋਡਿਊਸ ਹੁੰਦਾ ਹੈ। ਉਹਦੇ ਨਾਲ ਕੀ ਹੁੰਦਾ ਵੀ ਜਿਹੜੇ ਮਸਲਸ ਆ, ਉਹ ਥੱਕ ਜਾਂਦੇ ਜਲਦੀ। ਲੇਕਿਨ ਇਹ ਤੁਸੀਂ ਚੀਜ਼ ਲੈਣ ਦੇ ਨਾਲ ਜਿਹੜੇ ਬਾਡੀ ਦੇ ਵਿੱਚ ਲੈਕਟਿਕ ਐਸਿਡ ਪ੍ਰੋਡਿਊਸ ਘੱਟ ਹੁੰਦਾ ਹੈ, ਜਿਹਦੇ ਨਾਲ ਕੀ ਜਿਹੜੀ ਜਿਹੜੀ ਤੁਹਾਡੀ ਪਰਫਾਰਮੈਂਸ ਹੈ, ਉਹ ਵੀਹ ਤੋਂ ਪੰਦਰਾਂ ਪਰਸੈਂਟ ਇਨਕਰੀਜ਼ ਹੋ ਜਾਂਦੀ ਹੈ, ਵੱਧ ਜਾਂਦੀ ਹੈ। ਅ, ਜਿਵੇਂ ਮੈਡਮ ਹੁਣ ਆ ਮੇਰਾ ਪਲੇਟ ਮੂਹਰੇ ਰੱਖਣ ਦਾ ਮਕਸਦ ਵੀ ਇਹੀ ਡੈਮੋ ਸੀਗਾ ਦੱਸਣ ਦਾ ਵੀ ਇਹ ਤੁਸੀਂ ਇੰਨੀ ਹਲਦੀ ਤੁਸੀਂ ਇਹ ਕਿੰਨੀ ਦੇਰ ਚ ਖਾਂਦੇ ਹੋ ਇਹ?
ਮਹੀਨਾ ਵੀ ਨਹੀਂ ਲੰਘ, ਮਤਲਬ ਮਹੀਨੇ ਤੋਂ ਉੱਪਰ ਟਾਈਮ ਲੱਗ ਜਾਂਦਾ।
ਨਹੀਂ। ਮੈਡਮ, ਉਹ ਵੀ ਨਾਲੇ ਤੁਸੀਂ ਪੂਰਾ ਟੱਬਰ ਖਾਂਦੇ ਹੋ, ਇਹ ਤਿੰਨ ਚਾਰ ਮਹੀਨੇ ਹਲਦੀ ਲੱਗ ਜਾਂਦੀ ਹੈ, ਇਹ ਪੂਰਾ ਟੱਬਰ ਖਾਂਦੇ ਹੋ। ਜੇ ਅਸੀਂ ਚਾਰ ਬੰਦਿਆਂ ਦਾ ਟੱਬਰ ਲਾ ਕੇ ਚੱਲੀਏ ਤਾਂ ਇੱਕ ਬੰਦੇ ਦੇ ਕਿੰਨੇ ਹਿੱਸੇ ਆਈ? ਉਹ ਤੁਹਾਨੂੰ ਮੈਂ ਇੱਕ ਗਲਾਸ ਚ ਦੇ ਰਿਹਾ, ਇੱਕ ਇੱਕ ਡੋਜ਼ ਚ ਦੇ ਰਿਹਾ ਮੈਂ।
ਕੰਪੈਰੀਜ਼ਨ ਤਾਂ ਦੇਖੋ, ਇਨਫੈਕਟ ਕੰਪੈਰੀਜ਼ਨ ਹੈ ਹੀ ਨਹੀਂ ਕਿ ਇਹਦਾ।
ਬਿਲਕੁਲ, ਜਿੰਨੀ ਹਲਦੀ ਅਸੀਂ ਮਹੀਨੇ 'ਚ ਵੀ ਨਹੀਂ ਖਾ ਸਕਦੇ, ਉਹਦੇ ਨਾਲੋਂ ਵੱਧ ਅਸੀਂ ਡੇਲੀ ਆਪਣੇ ਦੁੱਧ ਦੇ ਗਲਾਸ 'ਚ ਅ, ਪੀ ਸਕਦੇ ਹਾਂ, ਉਹਦਾ ਇਨਟੇਕ ਕਰ ਸਕਦੇ ਹਾਂ।
ਉਹਦਾ ਇਨਟੇਕ, ਉਹਦੇ ਗੁਣ ਜਿਹੜੇ ਹੈਗੇ, ਉਹਦੇ ਬੈਨੀਫਿਟਸ ਜਿਹੜੇ ਹੈਗੇ, ਉਹਦੇ ਗੁਣ ਜਿਹੜੇ ਹੈਗੇ ਆ, ਤੁਸੀਂ ਇੱਕ ਡੋਜ਼ ਚ ਲੈ ਸਕਦੇ ਹੋ।
ਸੋ ਜੇ ਤੁਸੀਂ ਵੀ ਇਹ ਚੀਜ਼ ਬਾਈ ਕਰਨਾ ਚਾਹੁੰਦੇ ਹੋ ਤਾਂ ਨੀਚੇ ਦਿੱਤੇ ਨੰਬਰਾਂ ਤੇ ਜਾਂ ਇਹਨਾਂ ਦੀ ਵੈਬਸਾਈਟ streamline product dot in ਤੇ ਜਾ ਕੇ ਤੁਸੀਂ ਆਰਡਰ ਕਰ ਸਕਦੇ ਹੋ ਤੇ ਹੋਰ ਜਾਣਕਾਰੀ ਲਈ ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਣੇ ਰਹੋ ਸਾਡੇ ਨਾਲ, ਮੈਨੂੰ ਦਿਓ ਇਜਾਜ਼ਤ, ਧੰਨਵਾਦ।